ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਤੇ ਲਓ ਜੀ ਭਾਜੀ ਆਇਆ ਕਠਾਰ ਤੋਂ ਜਾਦੂ ਦਿਖਾਉਣ ਜੀ ਇੱਧਰ ਭਾਜੀ।
ਕਠਾਰ ਦਾ ਬਾਈ ਮੇਲਾ ਬਹੁਤ ਮਸ਼ਹੂਰ ਆ ਨਾ।
ਹਾਂਜੀ ਹਾਂਜੀ ਭਾਜੀ, ਪਾ ਲਿਓ।
ਤੇ ਇੱਧਰ ਆਪਣੇ ਭਾਜੀ, ਇੱਧਰ ਸ਼ੂਟਰ ਭਾਜੀ ਪੁਲਸੀਆ ਜੀ, ਇੱਧਰ ਨਾਲ ਆਇਆ ਭਰਾ ਇੱਧਰ ਦੀਪੂ ਜੀ ਫੁੱਲੜੀ ਵਾਲਾ ਵਾਲਾ ਭਾਜੀ, ਹੁਣੇ ਤਾਂ ਪਤਾ ਹੀ ਆ। ਇੱਧਰ ਭਾਜੀ ਕਹਿੰਦਾ ਜਾਦੂ ਦਿਖਾਉਣਾ ਜੀ ਤੁਹਾਨੂੰ। ਦੀਪੂ ਆ ਮੜ ਜਾ ਫੜੀ ਯਾਰ, ਹੱਥ ਕੋ ਲੱਗੋ ਦੇਖਣੀ ਬਾਜ ਆ ਜਾਵੇ। ਇੱਧਰ ਹੁਣ ਦੇਖਦੇ ਭਾਜੀ ਦੀ ਕੀ
ਭਾਜੀ ਕੋਲੋਂ ਕਰੋ।
ਭਾਈ ਕੋਈ ਵੀ ਕਾਰਡ ਚੂਜ਼ ਕਰ ਲਿਓ,
ਇਹ ਸਾਈਨ ਹੋਏ ਹੁਣ ਬਸ ਥੱਲੇ।
ਜਿਹੜੇ ਸਾਈਨ ਨਾ ਹੋਵੇ ਉਹਨੂੰ ਦੱਸ ਦਿਓ।
ਕੱਢ ਲਓ ਇੱਕ ਵੀ ਜਿਹੜਾ ਮਰਜ਼ੀ।
ਭਾਜੀ ਉਹ ਤਾਂ ਸਾਈਨ ਕਰ ਦਿਓ, ਤੋਂ ਸਕੈਚ ਹੈਗੇ।
ਬਲੌਗ ਚ ਦਿਖਾ ਦਿਓ। ਉਧਰ ਦੇਖੋ ਤੁਸੀਂ ਆਪਣਾ, ਉਧਰ ਦੇਖੋ ਆ, ਬਲੌਗ ਚ ਦਿਖਾ ਦਿਓ।
ਹਾਂਜੀ ਨਾ ਮੈਂ ਮੈਂ ਪਿੱਛੇ ਗਿਆ।
ਆ ਆ ਕਾਰਡ ਆਪਣਾ। ਹੁਣ ਦੇਖਦੇ ਕੀ ਹੁੰਦਾ ਅੱਗੇ।
ਮੁੰਡੇ ਦੇ ਮੂੰਹ ਉਧਰ ਨੂੰ।
ਠੀਕ ਹੈ ਭਾਜੀ।
ਹਾਂਜੀ ਭਾਜੀ, ਆ ਫੋਨ ਵੀ ਨੂੰ ਕਹਿੰਦਾ ਬਣਾ ਲੈਂਦੇ ਆ
ਭਾਈ ਕਿਤੇ ਵੀ ਪਾ ਦਿਓ ਕਾਰਡ।
ਕਿਤੇ ਵੀ ਪਾਓ।
ਠੀਕ ਹੈ। ਬਾਕੀ ਭਾਈ ਕਾਰਡ ਤੇ ਤੁਹਾਡੇ ਕੋਲ ਤੁਹਾਡਾ ਕਿਹੜਾ ਹੈਗਾ?
ਯਾਰ। ਹਾਂਜੀ ਉਹ ਦੇਖੋ।
ਜਦੋਂ ਮੈਂ ਚੁਟਕੀ ਤੁਹਾਡਾ ਪਤਾ ਸਭ ਤੋਂ ਉੱਤੇ ਆਣਾ। ਤੁਹਾਡਾ ਪਤਾ ਭਾਈ ਇਹਨਾਂ ਚੋਂ ਤਾਂ ਨਹੀਂ ਕੋਈ ਹੈਗਾ? ਹਾਂ ਜਾਂ ਨਾ? ਕਿਉਂਕਿ ਤੁਸੀਂ ਸਾਈਨ ਕੀਤੇ ਸੀਗੇ।
ਨਹੀਂ ਨਹੀਂ ਨਹੀਂ
ਕਈ ਵਾਰ ਭਾਈ ਪਤਾ ਕੀ ਹੁੰਦਾ, ਜਿੱਦਾਂ ਕਿ ਮੇਰੇ ਤੋਂ ਕਾਰਡ ਨਾ ਨਿਕਲੇ ਤੇ ਇਹਦਾ ਜੋਕਰ ਆ, ਇਹ ਦੋ ਮੈਨੂੰ ਹੈਲਪ ਕਰਦੇ ਆ ਕਾਰਡ ਲਿਆਉਣ 'ਚ।
ਹੂੰ
ਇਹਦੇ ਜੋਕਰ ਨੇ ਦੋ ਦੋਨੋਂ ਜੋਕਰਾਂ ਨੇ ਅੰਦਰ ਜਾਣਾ, ਇੱਕ ਕਾਰਡ ਕੱਢ ਕੇ ਲੈ ਕੇ ਆਉਣਾ। ਇਹ ਉਹੀ ਕਾਰਡ ਹੁਣ ਜਿਹੜਾ ਤੁਸੀਂ ਸਾਈਨ ਕੀਤਾ ਸੀਗਾ। ਦੇਖਿਓ ਪਹਿਲਾਂ ਭਾਈ।
ਕੀ ਹੋ ਗਿਆ?
ਆਹ ਦੇਖ ਲਓ ਜੀ ਇੱਧਰ ਬੀਐਸ ਲਿਖਿਆ ਇਹ।
ਕਿਆ ਬਾਤ ਆ ਯਾਰ, ਕਿਆ ਬਾਤ ਆ, ਵੈਰੀ ਗੁੱਡ ਯਾਰ।
ਘੈਂਟ ਭਾਜੀ ਯਾਰ, ਘੈਂਟ ਕੰਮ
ਸਿਰਾ ਹੀ ਸਿਰਾ ਹੀ ਸਿਰਾ ਘੈਂਟ ਬੱਬੇ।
ਮਨਜੀਤ ਭਾਜੀ,
ਆ। ਜੋਕਰ ਸਾਨੂੰ ਦੇ ਜਾ ਭਰਾ, ਇਹ ਲੱਭ ਕੇ ਲਿਆਉਣੇ, ਕਹਿੰਦਾ ਜੋਕਰ ਦੇ ਜਾ ਸਾਨੂੰ।
ਇਹ ਜਿਹੜਾ ਵਿੱਚੋਂ ਕੱਢ ਕੇ ਲਿਆਉਂਦਾ, ਇਹ ਦੇ ਕੇ ਜਾ।
ਆ ਇੱਕ ਹੋਰ ਆਈਟਮ ਦਿਖਾਉਂਦਾ ਸੀ ਭਾਜੀ, ਆਹ ਲੱਗੇ ਲਿਆਇਓ ਭਾਜੀ, ਮਾੜਾ ਜਿਹਾ ਦੇਖਿਓ ਜੀ ਕਰਕੇ।
ਇਹ ਜੋਕਰ ਤੁਹਾਨੂੰ ਦੇ ਜਾਵਾਂਗੇ ਜਾਣ ਦਾ।
ਆ ਦੋ ਨਹੀਂ ਉਹ ਫੋਲਡ ਕਰਕੇ ਕਿੱਦਾਂ ਸੀ ਭਾਜੀ ਕਹਿੰਦਾ?
ਇੱਕ ਮਿੰਟ ਫੇਰ ਦਿਖਾ ਦਿੰਦੇ ਇੱਕ ਮਿੰਟ। ਇਹ ਤੁਸੀਂ ਕੋਈ ਵੀ ਕਾਰਡ ਚੂਜ਼ ਕਰਿਓ। ਹਾਂ, ਇੱਥੇ ਵੀ ਸਾਈਨ ਕਰ ਦਿਓ ਇੱਕ ਵਾਰ ਸਾਈਨ ਕਿਤੇ।
ਇੱਥੇ ਪਹਿਲੇ ਕੀਤੇ ਆ, ਉਦੋਂ ਮੈਂ ਵੀ ਕਰ ਦਾਂਗਾ।
ਤੁਸੀਂ ਹੋਰ ਕੱਢ ਲਓ, ਤੁਸੀਂ ਹੋਰ ਕੱਢ ਲਓ,
ਭਰਾ ਜਾਦੂ ਦਿਖਾਲਦਾ ਵੀ ਕਠਾਰ ਤੋਂ ਪਹੁੰਚਿਆ। ਇਹਦੇ ਦਿਖਾਲੀ ਤਾਂ ਇਹਨੂੰ ਇਹਨੂੰ
ਇੱਥੇ ਵੀ ਲਿਖਿਆ ਯਾਰ, ਇਹਦੇ ਵੀ ਨਾਮ,
ਹੋਰ ਕੱਢ ਲਓ, ਹੋਰ ਕੱਢ ਲਓ।
ਦਿਖਾਲ ਦੇ ਬੰਦੇ ਮੜ ਜਾ ਲਿਖਿਆ ਇੱਥੇ।
ਇਹ ਤੇ ਵੀ ਨਾਮ ਲਿਖਿਆ ਭਾਜੀ।
ਇਹ
ਹਾਂਜੀ ਭਾਜੀ,
ਭਾਈ ਕੱਢੋ।
ਇੱਧਰ ਨੂੰ ਦਿਖਾਲ ਦੇ ਥੱਲੇ ਦੋ।
ਆਹ ਬਾਜੀ ਕਾਰਡ ਆਪਣਾ, ਆਹ ਦੇਖ ਲਓ ਇੱਧਰ।
ਇਹ ਮੈਨੂੰ ਕਿਤੇ ਵੀ ਸਟਾਪ ਕਿਤੇ ਰੁਕ ਜਾਣਾ ਉਸ ਇੱਥੇ ਰੱਖ ਦਿਓ ਕਾਰਡ, ਪਰ ਚੇਤਾ ਰੱਖਿਓ।
ਰੋਕ ਜਾ ਭਾਜੀ।
ਕਿਹੜਾ ਸੀ ਤੁਹਾਡਾ ਭਾਈ ਕਾਰਡ?
ਤੇ ਤੂੰ ਦੱਸਣਾ ਉਸਤਾਦ।
ਇਹ ਤੁਸੀਂ ਦੱਸ ਸਕਦੇ ਹਲਕਾ ਜਿਹਾ।
ਆਪਣਾ ਸੀਗਾ ਅੱਠੀ ਸੀਗੀ ਉਹਦੀ ਹੁਕਮ ਦੀ
ਅੱਠੀ ਸੀਗੀ ਉਹ ਹੁਕਮ ਦੀ।
ਆਹੀ ਸੀ ਭਾਜੀ।
ਆਏ ਸੀ ਭਾਜੀ।
ਇਹਨੂੰ ਆਪਾਂ ਹਲਕਾ ਜਿਹਾ ਬੈਂਡ ਕੀਤਾ, ਇਹਨੂੰ ਹਾਰਡ ਮਿਡਲ ਕਿਤੇ ਪਾਤਾ, ਪਤਾ ਲੱਗਦਾ ਨਾ ਪੱਤਾ ਉੱਚਾ ਉੱਚਾ।
ਹੂੰ
ਤੁਸੀਂ ਮੇਰੇ ਨਾਲ ਚੁਟਕੀ ਮਾਰ ਸਕਦੇ ਭਾਜੀ?
ਚੱਕ ਲਓ ਕਾਰਡ, ਚੱਕਿਓ ਨਾ।
ਭੈਣ ਦੀ ਹੋਈ।
ਇਹ ਆ
ਆ ਲਓ ਜੀ, ਇੱਧਰ ਉਹੀ ਆ ਜੀ, ਇਹ ਵੀ ਖਰਾਕ ਦੇਖ ਲਓ ਇੱਧਰ।
ਕੀ ਬਾਤ ਹੈ ਯਾਰ,
ਘੈਂਟ
ਘੈਂਟ
Thank you
ਘੈਂਟ ਤਜਰਬਾ
ਕੀ ਬਾਤ।
ਘੈਂਟ ਜੀ।
ਬਾਈ, ਘੈਂਟ ਭਰਾ ਦਾ ਤਜਰਬਾ।
ਮਨਜੀਤ ਭਾਜੀ।
ਅੱਜ ਬਲੌਗ ਭਾਜੀ ਤੇਰਾ ਹੀ ਬਣਾਉਣਾ ਸਾਰਾ ਅੱਜ ਜਾਦੂ ਦਾ ਹੀ ਜੀ।
ਕੋਈ ਚੱਕਰ ਨਹੀਂ ਭਾਜੀ, ਕੋਈ ਚੱਕਰ ਨਹੀਂ ਭਾਜੀ।
ਭਾਜੀ ਕਹਿੰਦਾ ਫੋਨ ਦਾ ਲੌਕ ਵੀ ਖੋਲ ਕੇ ਦੇਣਾ ਜੀ ਤੇਰੇ ਦਾ।
ਫੋਨ ਦਾ ਲੌਕ ਖੋਲ ਕੇ ਦੇਣਾ ਤੁਹਾਨੂੰ। ਭਾਈ ਦਾ ਪਹਿਲਾਂ ਫੋਨ ਦਾ ਲੌਕ ਖੋਲੇ, ਫਿਰ ਕਾਰਡ ਵਾਲੀ ਬਾਅਦ ਚ ਕਰਦੇ ਆ ਇੱਕ ਦੋ।
ਚਲੋ ਫੋਨ ਦਾ ਲੌਕ ਖੋਲ ਦਿਓ ਭਾਜੀ। ਆ ਪਿਆ ਫੋਨ ਤਾਂ
ਇਹ ਤੁਹਾਡਾ ਵੇ ਆਪਣੀ ਆਪਣੇ ਮਨ ਵਿੱਚ ਤੁਹਾਡਾ ਚਾਰ ਨੰਬਰ ਦਾ ਲੋਕ ਆ, ਛੇ ਨੰਬਰ ਲਾਉਣਾ?
ਬਹਿ ਜਾ ਦੀਪੂ, ਆ ਜਾ ਇੱਥੇ, ਆ ਜਾ ਦੀਪੂ।
ਚਾਰ ਦਾ ਜੀ, ਚਾਰ
ਚਾਰ ਦਾ ਨਾ, ਚਾਰ ਨੰਬਰ ਆਪਣੇ ਮਨ ਵਿੱਚ ਬੋਲੇ, ਮੈਨੂੰ ਦੱਸਿਓ ਨਾ। ਇਧਰ ਅੱਖਾਂ ਅੱਖਾਂ ਚ ਅੱਖਾਂ ਅੱਖਾਂ ਚ ਅੱਖਾਂ ਪਾ ਕੇ। ਠੀਕ ਹੈ ਭਾਜੀ। ਜਿਹੜੇ ਤੁਹਾਡੇ ਚਾਰ ਨੰਬਰ ਦੇ ਡਿਜਿਟ ਆ, ਇਹ 'ਚ ਇੱਕ ਦਾ ਨੰਬਰ ਰਿਪੀਟ ਹੁੰਦਾ, ਹਾਂ ਜਾਂ ਨਾ?
ਨਹੀਂ ਹੁੰਦਾ,
ਹੁੰਦਾ। ਇਹਦਾ ਭਾਜੀ ਇੱਕ ਇਹ ਇਹ ਪੋਸੀਬਲ ਵੇ ਹੈ ਕਿ ਤੁਹਾਡਾ ਤੇ ਮੇਰਾ ਫੋਨ ਦਾ ਲੌਕ ਸੇਮ ਹੋ ਸਕਦਾ, ਹਾਂ ਜਾਂ ਨਾ? ਕਿਸੇ ਵੀ ਹਿਸਾਬ ਜੇ ਮੈਂ ਆਪਣਾ ਮੂੰਹ ਨਾ ਦਿਖਾਵਾਂ, ਤੁਸੀਂ ਸਵਾਈਪ ਅਪ ਕਰਿਓ ਇਹਨੂੰ, ਇਹਨੂੰ ਇੱਦਾਂ ਇੱਦਾਂ ਕਰਿਓ।
ਨਹੀਂ ਨਹੀਂ ਤਾਂ ਨਹੀਂ ਹੋਣਾ।
ਇਹ ਭਾਜੀ ਚਾਰ ਨੰਬਰ ਦਾ ਲੌਕ ਮੰਨੂਗਾ, ਮੈਂ ਆਪਣਾ ਮੂੰਹ ਨਹੀਂ ਦਿਖਾਉਣਾ। ਭਾਈ ਤੁਸੀਂ ਕੋਈ ਵੀ ਇੱਕ ਚਾਰ ਨੰਬਰ ਭਰਿਓ, ਜਿਹੜੇ ਮਰਜ਼ੀ ਫੋਨ ਦਾ ਲੌਕ ਨਾ ਭਰਿਓ, ਮੈਂ ਮੂੰਹ ਪਰੇ ਰੱਖਦਾ। ਖੋ- ਭਰਿਓ
ਪਰ ਕੋਈ ਵੀ ਚਾਰ ਨੰਬਰ
ਤੁਸੀਂ, ਭਰ ਦਿਓ ਜਿਹੜੇ ਮਰਜ਼ੀ,
ਤੁਸੀਂ ਭਰ ਦਿਓ ਕੋਈ ਵੀ ਚਾਰ ਭਾਜੀ, ਭਰ ਦਿਓ। ਖੜਾ ਹੋ ਕੇ ਇੱਧਰ ਨੂੰ ਐਂ ਮਿਲ ਜਾ, ਦੇਖੀਆਂ ਭਰਤਾ ਭਾਜੀ ਨੇ ਇੱਧਰ।
ਤਾਂ ਵੀ ਨਹੀਂ ਖੁੱਲਣਾ। ਭਾਈ ਤੁਸੀਂ ਕਿਹੜੇ ਮਰਜ਼ੀ ਚਾਰ ਨੰਬਰ ਭਰ ਦਿਓ, ਇਹ ਵੀ ਨਾ। ਜੇ ਮੈਂ ਕਹਾਂ ਤੁਹਾਡਾ ਫੋਨ ਦਾ ਲੌਕ ਤਾਂ ਮੇਰਾ ਫੋਨ ਦਾ ਲੌਕ ਸੇਮ ਹੋ ਸਕਦਾ, ਤੁਸੀਂ ਮੰਨ ਸਕਦੇ ਹਾਂ ਜਾਂ ਨਾ? ਆਹ ਹੱਥ 'ਚ ਫੜਿਓ, ਆਹ ਕੈਮਰਾ ਉਧਰ ਦਿਖਾਈ ਭਾਈ ਮੈਨੂੰ ਨਾ, ਫੋਨ ਦਾ ਅਹ, ਆਪਣਾ ਲੌਕ ਦਿਖਾਇਓ।
ਨਹੀਂ ਨਹੀਂ,
ਭਾਈ ਤੁਸੀਂ ਵੀ ਇੱਧਰ, ਤੁਸੀਂ ਆਪਣਾ ਫੋਨ ਦਾ ਲੌਕ ਭਰਿਓ।
ਦੀਪੂ ਆ ਜਾ ਮਰ ਜਾ ਇੱਧਰ।
ਮੈਂ ਭਾਈ ਮੂੰਹ ਵੀ ਇੱਧਰ ਨੂੰ ਕੀਤਾ। ਭਾਈ ਇੱਕ ਵਾਰ ਭਰਿਓ, ਖੁੱਲ ਗਿਆ ਭਾਜੀ।
ਨਹੀਂ।
ਕਈ ਵਾਰ ਭਾਜੀ ਕਿਸੇ ਨਾਲ ਮੱਤ ਨਹੀਂ ਮਿਲਦੀ, ਚਲੋ ਕੋਈ ਗੱਲ ਨਹੀਂ, ਗਲਤ ਹੋ ਗਿਆ। ਭਾਈ ਤੁਸੀਂ ਆਪਣੇ ਮਰਜ਼ੀ ਨਾਲ ਇੱਕ ਨੰਬਰ ਦੱਸਿਓ ਜਿਹੜਾ ਮਰਜ਼ੀ, ਜਿਹੜਾ ਤੁਹਾਨੂੰ ਲੱਗ ਸਕਦਾ, ਕਿਉਂਕਿ ਆਈਫੋਨ ਇੱਕ ਇਦਾਂ ਦੀ ਚੀਜ਼ ਹੈ ਜਿਹਦੇ ਤਿੰਨ ਵਾਰੀ ਲੌਕ ਲੱਗ ਗਿਆ ਤੇ ਚੌਥੀ ਵਾਰ ਲੌਕ ਲਾਵਾਂਗੇ ਉਹ ਕੁਝ ਮਿੰਟਾਂ ਲਈ ਲੌਕ ਲੱਗ ਜਾਂਦਾ। ਤੁਸੀਂ ਇੱਕ ਨੰਬਰ ਬੋਲਿਓ ਆਪਣੀ ਮਰਜ਼ੀ ਨਾਲ ਕਿ ਤੁਹਾਨੂੰ ਲੱਗਦਾ।
Single digit
ਹਾਂਜੀ ਹਾਂਜੀ
ਹੂੰ
ਬੋਲਾਂ ਸੱਤ
ਹਾਂਜੀ ਹਾਂਜੀ। ਤੁਸੀਂ ਚੇਂਜ ਕਰਨ, ਕਿਉਂਕਿ ਮੋਸਟਲੀ ਉਹ ਸੱਤ ਤੇ ਜਾਂਦੇ ਆ। ਤੁਸੀਂ ਚੇਂਜ ਕਰਨਾ ਚਾਹੁੰਦੇ ਹੋ, ਹਾਂ ਜਾਂ ਨਾ?
ਛੇ।
ਛੇ। ਮਨਜੀਤ ਭਾਜੀ ਤੁਸੀਂ ਗੱਲ ਕਰਦਾ, ਕੋਈ ਨੰਬਰ ਦੱਸਿਓ।
ਸਿੰਗਲੇ ਟੂ
ਹਾਂਜੀ ਹਾਂਜੀ। ਤੁਸੀਂ ਚੇਂਜ ਕਰਨਾ ਚਾਹੁੰਦੇ ਹੋ?
ਬੰਦ ਕਰ ਦੇ।
ਵਨ। ਭਾਈ ਤੁਸੀਂ ਇੱਕ ਨੰਬਰ ਦੱਸਿਓ ਕੋਈ ਵੀ।
ਅੱਠ।
ਠੀਕ। ਭਾਈ ਤੁਸੀਂ ਕਿਸੇ ਨੂੰ ਫੋਨ ਤਾਂ ਨਹੀਂ ਕਰਨਾ, ਕਿਉਂਕਿ ਫੋਨ ਤਾਂ ਸਾਰਿਆਂ ਦੇ ਬੁੱਕ ਹੋਏ ਪਏ ਆ। ਚਲੋ ਕੋਈ ਗੱਲ ਨਹੀਂ, ਤੁਸੀਂ ਆਪਣੀ ਮਰਜ਼ੀ ਨਾਲ ਇੱਕ ਨੰਬਰ ਭਰਨਾ ਆ ਜਿਹੜਾ ਤੁਹਾਨੂੰ ਲੱਗ ਸਕਦਾ ਕਿ ਮੇਰੇ ਫੋਨ ਦਾ ਲੌਕ ਹੋ ਸਕਦਾ, ਕਿਉਂਕਿ ਇੱਕ ਇੰਪੋਸੀਬਲ ਵੇ ਆ ਕਿ ਮੇਰਾ ਫੋਨ ਦਾ ਲੌਕ ਖੁੱਲ ਜਾਵੇ।
ਹੂੰ ਹੂੰ
ਆਪਣੀ ਮਰਜ਼ੀ ਨਾਲ ਇੱਕ ਨੰਬਰ ਭਰ ਦਿਓ।
ਉਧਰ ਚੈੱਕ ਕਰੋ ਜੀ, ਇੱਧਰ ਆ ਲੋ ਖੁੱਲ ਗਿਆ ਜੀ ਫੋਨ ਦਾ
ਯਾਰ
ਫੋਨ ਦਾ ਲੌਕ ਖੁੱਲ
ਇੱਧਰ।
ਭਾਈ, ਕਿਆ ਬਾਤ।
ਗਿਆ।
ਆ ਦੇਖ ਲਓ ਜੀ,
ਸਾਰਾ ਦਾ ਇੱਕ ਇੱਕ ਨੰਬਰ ਸੀਗਾ, ਪਰ ਭਾਈ ਦੇ ਫੋਨ ਦਾ ਨੰਬਰ ਨਹੀਂ ਯਾਦ ਸੀ ਸਾਨੂੰ ਕੀ ਆ ਲੌਕ।
ਆ ਦੇਖ ਲਓ, ਘੈਂਟ ਕੰਮ ਆ ਭਾਜੀ, ਘੈਂਟ।
ਤਾਂ ਬਾਈ ਇੱਕ ਮੇਰਾ ਵੀਰ ਇਹਦੇ ਵਿੱਚ ਆਪਾਂ ਹੋਰ ਕਰਨਾ ਜਿੱਦਾਂ ਨਹੀਂ ਇੱਕ ਚੀਜ਼
ਭਾਈ ਦਾ ਫੋਨ ਦਾ ਲੌਕ ਖੋਲੀਏ ਆਪਾਂ?
ਆ ਮੇਰੇ ਦਾ ਮੇਰੇ ਦਾ ਖੋਲ ਲੈਂਦੇ ਭਾਜੀ,
ਆ ਮੇਰੇ ਫੋਨ ਦਾ ਲੋਕ ਖੋਲ।
ਹੈ
ਨਹੀਂ ਨਹੀਂ, ਭਾਈ ਦਾ।
ਆ ਮੇਰੇ ਦਾ ਫੋਨ ਦਾ ਖੋਲ ਲੈਂਦੇ ਪਹਿਲਾਂ ਲੋਕ। ਆ ਮੇਰੇ ਵਾਲੇ ਦਾ ਖੋਲਦਾ ਭਾਜੀ।
ਹਾਂਜੀ ਹਾਂਜੀ, ਦੱਸੋ ਦੱਸੋ।
ਗੱਲ ਇਹ ਨਹੀਂ ਤੁਸੀਂ ਸੁਣਨੀ ਪਤੰਦਰ, ਜਿੱਦਾਂ ਮੰਨ ਲਓ ਦੀਵਾਲੀ ਆ ਨਾ, ਦੀਵਾਲੀ ਤੇ ਸਾਰੇ ਕਹਿੰਦੇ ਵੀ ਜਦੋਂ ਘਰ 'ਚ ਸਫਾਈ ਹੋਵੇ ਲక్ష్ਮੀ ਆਉਂਦੀ ਆ, ਪਹਿਲਾਂ ਕੱਪੜਾ ਲਿਆਓ, ਟੇਬਲ ਸਾਫ਼ ਕਰੋ।
ਮਨਜੀਤ ਭਾਜੀ ਇੱਥੇ ਬਹਿ ਗਿਆ। ਹਾਂਜੀ ਹਾਂਜੀ ਹਾਂਜੀ।
ਉਹ ਤੇ ਮਨਜੀਤ ਭਾਜੀ ਇਹ
ਚਲੋ ਇਹਦਾ ਲੋਕ ਖੋਲੋ।
ਹਾਂ ਲੋਕ ਭਾਜੀ, ਲੋਕ ਖੋਲਣ ਲੱਗਾ ਜੀ ਹੁਣ ਭਾਜੀ। ਇਹ ਆਹ ਦੇਖਿਓ ਜੀ ਇੱਧਰ, ਆਹ ਫੋਨ ਦਾ ਆਪਣੇ ਦਾ ਲੋਕ ਆ, ਹੁਣ ਭਾਜੀ ਨੂੰ ਨਹੀਂ ਪਤਾ।
ਅਰੇ ਖੋਲੀ ਗੱਲ ਭਾਜੀ ਕਰੀ ਇਹ ਲੌਕ ਖੋਲਣ ਲੱਗਾ ਭਾਈ ਦਾ ਮੈਂ ਕਰ ਲਿਆ। ਹਾਂ, ਕੋਈ ਨਹੀਂ ਗੱਲ ਨਹੀਂ
ਚਲੋ ਭਾਜੀ।
ਭਾਜੀ, ਆਪਾਂ ਅੱਜ ਰੈਂਡਮਲੀ ਪਹਿਲੀ ਵਾਰ ਮਿਲੇ ਆ ਜੀ ਜ਼ਿੰਦਗੀ 'ਚ।
ਹਾਂਜੀ।
ਤੁਸੀਂ ਆਪਣੇ ਫੋਨ ਦਾ ਲੌਕ ਕਦੇ ਨਹੀਂ ਮੈਨੂੰ ਦੱਸਿਆ ਨਾ ਆਪਣੀ ਲਾਈਫ ਦੇ ਵਿੱਚ।
ਨਹੀਂ
ਜਿਵੇਂ ਤੁਹਾਡੇ ਫੋਨ ਦਾ ਲੌਕ ਅੱਜ ਖੋਲ ਦਵਾਂ, ਤੁਸੀਂ ਮੰਨ ਸਕਦੇ ਹੋ ਹਾਂ ਜਾਂ ਨਾ?
ਨਹੀਂ, ਮੰਨ ਜਾਣਗੇ ਭਾਜੀ ਫਿਰ।
ਇਹ ਉਹ ਮੰਨ ਜਾ ਤੁਸੀਂ, ਮਤਲਬ ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਤੁਸੀਂ ਮੈਨੂੰ ਆਪਣੇ ਫੋਨ ਦਾ ਲੌਕ ਕਦੇ ਦੱਸਿਆ।
ਨਹੀਂ ਨਹੀਂ, ਆਪਾਂ ਤਾਂ ਮਿਲੇ ਪਹਿਲੀ ਵਾਰੀ ਆ ਜੀ, ਭਾਜੀ ਦਾ ਮੈਸੇਜ ਆਇਆ ਸੀ।
ਹਾਂਜੀ ਹਾਂਜੀ ਹਾਂਜੀ
ਆਪ ਸਾਰਿਆਂ ਨੂੰ ਪਤਾ ਆਏ ਅੱਜ ਵਾ ਹਜੇ ਤਾਂ, ਤੇ ਅੱਜ ਹੀ ਲੱਗੇ ਬਲੌਗ ਬਣਾਉਣ ਤੁਹਾਡਾ ਜੀ।
ਹਾਂਜੀ ਹਾਂਜੀ। ਤੇ ਭਾਜੀ ਤੁਹਾਡਾ ਫੋਨ ਭਾਜੀ
ਭਾਜੀ ਉਹ ਬਣਾ ਦੇ ਮੈਨੂੰ।
ਤੁਹਾਡਾ ਫੋਨ ਤੁਹਾਡੇ ਤੁਹਾਡੇ ਤੋਂ ਤੁਹਾਡੇ ਫੇਸ ਤੋਂ ਦੂਰ ਪਿਆ ਆ।
ਹਾਂਜੀ।
ਤੁਸੀਂ ਇੱਦਾਂ ਕਰਿਓ, ਇੱਦਾਂ ਇੱਦਾਂ ਇੱਦਾਂ, ਜਿੱਦਾਂ ਤੁਸੀਂ ਆਪਣੇ ਤੁਸੀਂ ਆ ਸੋਚੋ, ਤੁਸੀਂ ਆਪਣੇ ਫੋਨ ਆਪ ਹੱਥ 'ਚ ਫੜਿਆ ਆ, ਤੁਹਾਡਾ ਤੁਹਾਡੇ ਮੂਹਰੇ ਫੋਨ ਦਾ ਲੌਕ ਮੰਗਦਾ, ਪਰ ਤੁਸੀਂ ਇਹ ਨਹੀਂ ਭਰਨਾ ਕਿ ਜਿੱਦਾਂ ਜਿੱਦਾਂ ਤੁਹਾਡਾ ਇੱਕ ਦੋ ਤਿੰਨ ਚਾਰ ਲੌਕ ਹੈ, ਤੁਸੀਂ ਉਹ ਨਹੀਂ ਭਰਨਾ ਆਪਣੇ ਫੋਨ ਦਾ ਲੌਕ।
ਕਿੱਦਾਂ? ਹਾਂਜੀ। ਹੂੰ
ਤੁਸੀਂ ਕੋਈ ਵੀ ਰੈਂਡਮਲੀ ਨੰਬਰ ਭਰਿਓ।
ਹੂੰ।
ਤੁਸੀਂ ਆਪਣੇ ਫੋਨ ਦਾ ਲੌਕ ਤਾਂ ਨਹੀਂ ਭਰਿਆ?
ਨਹੀਂ।
ਠੀਕ। ਪਹਿਲਾਂ ਸੋਚੋ ਆਪਣੇ ਫੋਨ ਦਾ ਲੌਕ ਇਹਦੇ ਛੱਡ ਦਿਓ, ਛੱਡ ਦਿਓ।
ਹੂੰ।
ਹਾਂ ਜਾਣਾ ਭਾਜੀ
ਨਹੀਂ, ਸਹੀ ਹੈ, ਸਹੀ ਹੈ।
ਜ਼ੀਰੋ ਵੀ ਆਉਂਦੀ ਭਾਜੀ ਇਹਦੇ ਵਿੱਚ ਜ਼ੀਰੋ।
ਹਾਂਜੀ ਹਾਂਜੀ। ਦੀਪ ਕੋਲ ਆਈ ਮੜ ਜਾ।
ਪਰ ਇਹ ਚੌਥਾ ਨੰਬਰ ਕੋਈ ਵੀ ਹੋ ਸਕਦਾ, ਕਿਉਂਕਿ ਇਹ ਪੋਸੀਬਲ ਵੇ ਨਹੀਂ ਹੈ ਕਿਸੇ ਦਾ ਫੋਨ ਦਾ ਲੌਕ ਖੋਲ੍ਹਣ।
ਹੂੰ ਹੂੰ।
ਵੀ ਤੁਹਾਡੇ ਤੋਂ ਫੋਨ ਦਾ ਲੌਕ ਤੁਹਾਡੇ ਤੋਂ ਬਹੁਤ ਦੂਰ ਪਿਆ ਹੈ। ਤੁਸੀਂ ਇੱਦਾਂ ਸੋਚੋ, ਤੁਸੀਂ ਆਪਣੇ ਫੋਨ ਦਾ ਲੌਕ ਭਰਦੇ ਆ, ਇਹ ਇੱਕ ਤੋਂ ਲੈ ਕੇ ਛੇ ਦੇ ਵਿੱਚ ਹੈ ਨਾ ਕੋਈ ਵੀ ਨੰਬਰ। ਹਾਂ ਜਾਂ ਨਾ?
ਨਹੀਂ।
ਫਿਰ ਏਟੀ ਰਿਪੀਟ ਹੁੰਦਾ ਭਾਜੀ, ਏਟੀ ਰਿਪੀਟ ਹੁੰਦਾ ਨਾ।
ਹਾਂਜੀ ਹਾਂਜੀ। ਲਓ ਜੀ, ਹਾਂ ਬਿਨਾਂ ਲੱਤੇ ਭਾਜੀ ਨੇ ਲੋਕ ਖੋਲਤਾ ਜੀ ਫੋਨ ਦਾ ਏਦਾਂ।
ਹਾਂ, ਕਿਆ ਹੀ ਬਾਤ। ਮਨਜੀਤ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਹਰੋਂ ਦੋ ਕੁ ਲਿਆਣੇ ਸੀ ਭਾਜੀ, ਮੈਂ ਮੈਂ ਚੋਰੀ ਵਾਲੇ ਦੋ ਕੁ ਲਿਆਣੇ ਸੀ, ਉਹ ਤੋਂ ਫੋਨ ਭਾਜੀ ਤੋਂ ਖਲਾ ਲੈਣੇ ਸੀ।
ਇਹਨਾਂ ਨੇ ਨਜ਼ਾਰਾ ਧੰਨ ਧੰਨ ਕਰਾਈ ਜਾਂਦਾ। ਆਹੋ।
ਮਨਜੀਤ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਆ ਮੇਰਾ ਵੀਰੇ, ਜਿੱਦਾਂ ਜਾਦੂ ਤੱਕ ਕੇ ਰੱਖੀ, ਹੋਰ ਲੋਕਾਂ ਦੇ ਪਰਸ ਪੁਰਸ ਨਾ ਪਤਾ ਕੱਢਣ ਲੱਗ ਪਈ
ਇਹ ਹਾਲ ਕਰੇ ਚੋਰੀ ਦਾ ਕੰਮ ਹੋ ਜਾਣਾ ਨਾ।
ਲਓ ਜੀ।
ਮੁੜ ਕੇ। ਭਾਜੀ ਹੁਣ ਬੱਸ 'ਚ ਬੈਠੇ ਹੁਣ ਲੋਕਾਂ ਦੇ ਪਰਸ 'ਚੋਂ ਪੈਸੇ ਕੱਢੀ ਜਾਣ, ਪਤਾ ਹੀ ਨਾ ਲੱਗੇ ਇਦਾਂ ਹੈਂ।
ਚਲੋ ਹੁਣ
ਹੁਣ ਹੁਣ ਹੋਰ ਭਾਜੀ ਕਹਿੰਦਾ ਟਰੈਕ ਬਹੁਤ ਆ ਭਾਜੀ ਤੋਂ।
ਮੈਂ ਆਪਣੀ ਜੇਬ ਚੈੱਕ ਕਰਨਾ ਹੈਗੇ।
ਆਪਾਂ ਪਤਾ ਕੀ ਕਰਦੇ ਆ, ਆਪਾਂ ਫੋਨ ਦਾ ਲੋਗਾ ਪਤਾ ਲੱਗ ਗਿਆ, ਲੈ ਜੀ ਘਰ
ਹਾਂ, ਸਹੀ ਆ।
ਨਹੀਂ ਹੋਰ ਭਾਜੀ ਹੁਣ ਹੋਰ
ਬਾਅਦ ਚ
ਭਾਈ ਕਰਦੇ ਆ ਯਾਰ।
ਦਿਖਾਉਣ ਲੱਗੇ ਜੀ ਭਾਜੀ ਹੁਣੀ ਕੋਈ ਜਾਦੂ।
ਬਾਅਦ ਚ ਕਰ ਲਾਂਗੇ ਸਟਾਰਟ।
ਕੀ ਬੰਦ ਕਰਤਾ?
ਭਾਈ ਇੱਕ ਇੱਕ ਇਦਾਂ ਦੀ ਟ੍ਰਿਕ ਕਰੀ ਜਿਹੜੇ ਤੁਸੀਂ ਮ- ਮਤਲਬ ਤੁਹਾਡੇ ਦਿਮਾਗ 'ਚ, ਤੁਸੀਂ ਤੁਸੀਂ ਕਸੀਨੋ ਗਏ ਭਾਜੀ ਉੱਥੇ?
ਮੈਂ ਹਾਂਜੀ ਭਾਜੀ, ਭਾਜੀ ਨਾਲ ਗਏ, ਉਥੋਂ ਫੜ ਕੇ ਲਿਆਂਦਾ ਸੀ ਭਾਜੀ, ਭਾਜੀ ਫੜ ਕੇ ਲਿਆਂਦਾ ਸੀ ਇੱਕ ਵਾਰੀ, ਚਾਰ ਪੰਜ ਸੌ ਡਾਲਰ ਲੱਗ ਗਿਆ ਸੀ ਭਾਜੀ।
ਤੁਸੀਂ ਮਤਲਬ ਆ ਭਾਜੀ ਤੇ ਤੁਹਾਡੇ ਤੋਂ ਫਜੇ ਭਾਈ ਜੇ ਆਪਾਂ ਤੁਹਾਨੂੰ
ਦੋ ਦਿਨ ਨੀਂਦ ਨਹੀਂ ਆਈ ਸੀ ਭਾਜੀ ਨੂੰ ਉਦੋਂ।
ਜੇ ਅੱਜ ਤੁਹਾਨੂੰ ਹਲਕਾ ਜਿਹਾ ਮੌਕਾ ਦੀ ਜਿੱਤਣ ਦਾ ਮੌਕਾ ਦਈਏ ਕੁਛ ਹੈ ਭਾਜੀ?
ਕੋਈ ਨਹੀਂ, ਦਿਖਾਓ ਭਾਜੀ ਤੁਸੀਂ, ਕੋਈ ਨਹੀਂ, ਵਿਹਲੇ ਹੀ ਆ ਆਪਾਂ ਵੀ।
ਨਹੀਂ, ਤੁਹਾਨੂੰ ਜੇ ਮੌਕਾ ਦੇ ਜਿੱਤਣ ਦਾ ਕੁਛ ਫੇਰ
ਆ ਬਣਾ ਦੇ ਭਾਜੀ ਵੀਡੀਓ, ਫਲੈਸ਼
ਚੱਲ ਕੋਈ ਨਹੀਂ, ਜਿੱਤ ਗਿਆ ਤਾਂ ਦੀਵਾਲੀ ਤੇ ਪਟਾਕੇ ਲੈ ਆਊਗਾ, ਜਿਤਾਓ ਤਾਂ ਸਹੀ।
ਆ ਭਾਜੀ ਕਾਰਡ ਹਲਕੇ ਦੇ ਪਰੇ ਰੱਖਦੇ ਆਪਾਂ।
ਫਲੈਸ਼ ਭਾਵੇਂ ਬੰਦ ਕਰ ਦੇ
ਭਾਜੀ ਆ ਫੜਿਓ ਕਾਰਡ, ਕੋਈ ਨਹੀਂ।
ਜਿੰਨੀਆਂ ਤਾਸ਼ਾਂ ਮੈਨੂੰ ਲੱਗਦਾ ਤੁਸੀਂ ਇਹ ਵੀ ਚੋਰੀ ਕੀਤੀਆਂ ਜਾਦੂ ਤੋਂ।
ਨਹੀਂ ਭਾਜੀ, ਉਹ ਬਣਾਈ
ਉਹ ਆਪ ਵੀ ਜਾਂਦਾ।
ਬਣਾਈ
ਉਹ ਕੰਧ ਨਾਲ ਮੱਥਾ ਮਾਰਨ ਜਾਂਦਾ ਬਾਰ ਬਾਰ।
ਇੱਕ ਵਾਰੀ ਮੈਂ ਸ਼ੁਰੂ ਕਰ ਦਿੰਦਾ ਭਾਈ। ਆ ਤੁਹਾਨੂੰ ਇੱਕ ਹਲਕਾ ਜਿਹਾ ਮੌਕਾ ਮਿਲੂਗਾ ਕੁਝ ਜਿੱਤਣ ਦਾ।
ਹਾਂਜੀ
ਜੇ ਮੈਂ ਤੁਹਾਨੂੰ ਕਹਾਂ ਤੁਹਾਨੂੰ ਅੱਜ ਆਪਣਾ ਹਲਕਾ ਜਿਹਾ ਆਈਫੋਨ ਗਿਫਟ ਦੇ ਜਾਵਾਂ, ਜੇ ਤੁਸੀਂ ਜਿੱਤ ਗਏ ਤਾਂ ਠੀਕ ਹੈ ਭਾਈ।
ਹਾਂਜੀ, ਅੱਛਾ ਜੀ।
ਆਹ ਕਾਰਡ ਲਿਓ।
ਇਹ
ਹਾਂਜੀ
ਹਾਂਜੀ, ਇਹ ਭਾਜੀ ਇੱਕ ਇਹ ਉੱਧਰ ਦਿਖਾ ਦਿਓ।
ਇੱਧਰ ਦੇ
ਇਹ ਭਾਜੀ ਇੱਕ ਬਲੈਂਕ ਕਾਰਡ ਆ,
ਇੱਧਰ ਦਿਖਾਇਓ।
ਹਾਂਜੀ, ਚਲੋ।
ਉਹ ਦਿਖਾ ਦਿਓ। ਇਹ ਭਾਜੀ ਇੱਕ ਬਲੈਂਕ ਕਾਰਡ ਆ, ਠੀਕ ਹੈ ਜੀ।
ਹੂੰ ਹੂੰ।
ਨੂੰ ਕਿਤੇ ਪਾ ਦਿਓ
ਨਾਲੇ ਕਿਤੇ ਵੀ ਗਈ ਮੈਨੂੰ ਤਾਸ਼ ਪਵਾਈ ਜਾਂਦਾ।
ਤਾਸ਼ ਚ ਭਾਜੀ, ਕਿਤੇ ਵੀ।
ਅੱਛਾ, ਕਹਿ
ਇਹ ਭਾਜੀ ਤਾਸ਼ ਚ ਕਿਤੇ ਵੀ ਗਿਆ।
ਅੱਛਾ
ਹਾਂ
ਤੇ ਭਾਜੀ ਜੇ ਮੈਂ ਤੁਹਾਨੂੰ ਕਹਾਂ, ਜੇ ਜੇ ਤੁਸੀਂ ਮੈਨੂੰ ਉਹ ਬਲੈਂਕ ਕਾਰਡ ਤੇ ਰੋਕ ਦਿੰਦੇ ਹੋ
ਦੀਪੂ, ਮੇਰੇ ਵਾਲਾ
ਹਾਂਜੀ।
ਤੇ ਤੁਹਾਨੂੰ ਨਾ ਆਈਫੋਨ ਜਿੱਤਣ ਦਾ ਮੌਕਾ ਮਿਲੂਗਾ।
ਫੋਨ ਉਹਦੇ ਕੋਲ ਆਉਣਾ, ਇੱਧਰੋਂ ਨਿਕਲ ਨਾ ਜਾਵੇ, ਪਿੱਛੇ ਨੂੰ ਹੋਈ ਜਾਂਦਾ ਹੱਥ ਪੈਰ ਪੱਟ ਪੱਟ।
ਤੁਸੀਂ
ਮੁੜ ਕੇ ਵੀ ਜਾਦੂ ਹੋ ਗਿਆ, ਜਾਦੂ
ਇੱਧਰ ਕਿੱਦਾਂ, ਇੱਧਰ ਦਿਖਾਓ ਭਾਜੀ, ਕੀ ਕਹਿੰਦੇ
ਕੀ ਕਿਹਾ
ਹੋ ਗਿਆ।
ਭਾਜੀ?
ਭਾਈ, ਕੀ ਆਖਿਆ?
ਮੈਂ ਕਿਹਾ ਮੇਰੇ ਵਾਲਾ ਫੋਨ ਭਰਾ ਕੋਲ ਹੈ, ਉਹ ਹੌਲੀ ਹੌਲੀ ਤੇ ਪਿੱਛੇ ਨੂੰ ਤੁਰਿਆ ਜਾਂਦਾ, ਕਦੇ ਐਂ ਦੀ ਕੁੰਡਾ ਖੋਲ ਕੇ ਨਿਕਲ ਕਹਿੰਦਾ ਜਾਦੂ ਹੋ ਗਿਆ, ਜਾਦੂ ਹੋ ਗਿਆ।
ਚਲੋ ਚਲੀਏ ਭਾਈ, ਤੁਹਾਨੂੰ ਹਲਕਾ ਜਿਹਾ ਮੌਕਾ ਮਿਲੂਗਾ ਆਈਫੋਨ ਜਿੱਤਣ ਦਾ। ਜੇ ਤੁਸੀਂ ਉਹ ਬਲੈਂਕ ਕਾਰਡ ਦੇ ਵਿੱਚ ਮੈਨੂੰ ਰੋਕ ਦਿੰਦੇ ਹੋ ਤੇ ਤੁਸੀਂ ਮੈਨੂੰ ਕਿਤੇ ਵੀ ਸਟਾਪ ਕਹਿਣਾ ਆਪਣੀ ਮਰਜ਼ੀ।
ਇਹ ਆਪ ਹੀ ਡਿੱਗ ਗਿਆ ਭਾਜੀ,
ਇਹ ਆਪ ਹੀ ਡਿੱਗ ਗਿਆ, ਚਲੋ ਕੋਈ ਗੱਲ ਨਹੀਂ, ਰੱਖ ਲੈਂਦੇ। ਕਿਤੇ ਮੈਨੂੰ ਸਟਾਪ ਕਹਿ ਦਿਓ।
ਰੋਕ ਲਿਓ ਭਾਜੀ।
ਇੱਥੇ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ?
ਹਾਂਜੀ, ਨਹੀਂ ਨਹੀਂ, ਬਸ ਜੀ।
ਹਾਂ ਜਾਂ ਨਾ? ਇਹ ਕਾਰਡ ਨੂੰ ਆਪਾਂ ਇੱਥੇ ਰੱਖ ਦਿੱਤਾ।
ਹਾਂਜੀ।
ਜੇ ਤੁਸੀਂ ਮੈਨੂੰ ਇਹ ਤੋਂ ਅਗਲੇ ਪੱਤੇ ਰੋਕਦੇ, ਇਹ ਬਲੈਂਕ ਸੀ।
ਹੂੰ
ਜੇ ਤੁਸੀਂ ਇਹ ਤੋਂ ਇਹ ਇਹ ਤੋਂ ਮੈਨੂੰ ਪਿਛਲੇ ਪੱਤੇ ਰੋਕਦੇ, ਉਹ ਵੀ ਬਲੈਂਕ ਸੀ। ਇਹ ਸਾਰੀ ਦੀ ਸਾਰੀ ਕਾਰਡ ਬਲੈਂਕ ਸੀ, ਇੱਕ ਹੀ ਪੱਤੇ ਨੂੰ ਛੱਡ ਕੇ, ਉਹ ਸੀਗਾ ਜੇ ਹੁਕਮ ਦਾ।
ਹੂੰ। ਆਹ ਦੇਖ ਲਓ ਜੀ, ਇੱਧਰ ਚੈੱਕ ਕਰੋ ਜੀ। ਦੀਪੂ ਕੋਲ ਲਾ ਕੇ ਦਿਖਾਈ ਆ ਤੇ ਸਾਰੇ ਦੂਸਰੇ ਹੀ ਆ, ਜਿੱਥੇ ਰੋਕਿਆ ਬਸ ਉਹੀ ਆ ਸੀਗਾ ਪੱਤਾ ਜੀ ਇੱਧਰ।
ਤੁਸੀਂ ਮੈਨੂੰ ਕਿਤੇ ਵੀ ਤੇ ਭਾਜੀ ਆਹ ਦਿਖਾਇਓ। ਆਹ ਤੁਸੀਂ ਭਾਜੀ ਹੁਣੀ ਹਾਰ ਗਏ ਤੇ ਮੈਂ ਆਪਣੇ ਘਰ ਨੂੰ ਲੈ ਜਾਊਂਗਾ। ਇਹ ਜੇਬ 'ਚ ਹੀ ਪਾ ਲਈ।
ਨਹੀਂ, ਘੈਂਟ ਕੰਮ ਆ ਭਾਜੀ, ਘੈਂਟ ਯਾਰ।
Thank you ਭਾਜੀ।
ਆ ਸੇਵ ਕਰ ਲਿਓ।
ਤਾਸ਼ਾਂ ਹੀ ਬੜੀਆਂ
ਨਹੀਂ ਭਾਜੀ, ਮੈਂ ਇਹਦਾ ਇਹਦਾ ਰੱਖਦਾ ਹੁੰਦਾ ਕਿ ਕਿ ਕਿਹਨੇ ਕੀ ਸੋਚਿਆ ਸੀਗਾ।
ਇਹ ਦੇਖ
ਸਾਰੇ ਜਿਹਨੇ ਜਿਹਨੇ ਅੱਜ ਤੱਕ ਸੋਚਿਆ ਆ, ਲੱਖ ਕਾਰਡ ਮੇਰੇ ਘਰੇ ਵੀ ਪਏ ਆ। ਤੇ ਇੱਕ ਤਰ੍ਹਾਂ ਦੇਣਾ ਇਹ ਤੁਸੀਂ ਇਹ ਆਪਾਂ
ਦੀਪੂ ਆ ਕਰੀ ਮੜ ਜਾ, ਆ ਕਰ ਦਿਓ ਭਾਜੀ ਆਨ।
ਭਾਜੀ ਆ ਖੋਲਿਓ, ਆ ਖੋਲਿਓ।
ਭਾਈ ਦਿਖਾ ਦਿਓ ਭਾਈ ਲੱਗੀ ਚੁਰਾਸੀ ਜ਼ੀਰੋ ਅੱਠ।
ਚੁਰਾਸੀ ਜ਼ੀਰੋ ਅੱਠ ਭਾਜੀ।
ਭਾਈ ਤੁਸੀਂ ਕਿਸੇ ਪਰਸਨ ਦਾ ਨਾਮ ਸੋਚਣਾ ਚਾਹੁੰਦੇ ਹੋ?
ਹਾਂਜੀ ਭਾਜੀ।
ਸਕੈਚ ਨੂੰ ਕੀ ਹੋ ਗਿਆ? ਇਹਦੇ ਵਿੱਚ ਨਹੀਂ ਪਰਸਨ।
ਹਾਂ,
ਉਹ ਦੇਖੋ ਦੇਖੋ, ਸੌਰੀ ਭਾਜੀ। ਨਹੀਂ ਭਾਜੀ, ਇਹ ਪਰਸਨ ਮਤਲਬ ਤੇ ਹੱਥ ਅਹ ਤੁਸੀਂ ਨਾਂ ਲਿਖ ਕੇ ਨਾ ਇੱਕ ਵਾਰ ਕੈਮਰੇ ਦਿਖਾ ਦਿਓ, ਅਗਲੀ ਦਿਖਾ ਦਿਓ।
ਭਾਜੀ ਮੈਂ ਇੱਧਰ ਹੋਵੇ ਜੀ।
ਆਹੋ ਗੱਡੀ ਵੀ।
ਇੱਧਰ ਆਉਂਦਾ ਭਾਜੀ, ਇੱਕ ਮਿੰਟ ਲੈ ਭਾਜੀ ਗੱਲ
ਉਧਰ ਨੂੰ ਰੋਕ ਜਾ ਭਾਈ, ਤੂੰ ਉਧਰ ਮੂੰਹ ਕਰ, ਤੂੰ ਉਧਰ ਬਾਥਰੂਮ 'ਚ ਚੱਲ ਜਾ।
ਜੀ।
ਹਾਂਜੀ ਭਾਜੀ,
ਭਾਜੀ ਇਹ ਮਤਲਬ ਤੁਸੀਂ ਇਹ ਪਰਸਨ ਨੂੰ ਭਾਜੀ ਕਦੋਂ ਤੋਂ ਜਾਣਦੇ ਆ?
ਇਹ ਢਾਈ ਸਾਲ ਹੋ ਗਏ ਹੋਣੇ ਭਾਜੀ, ਢਾਈ ਸਾਲ।
ਕੋਈ ਗੱਲ ਨਹੀਂ,
ਉਹ ਉਹ ਦੀ ਐਲ ਸੀ ਡੀ ਜੀ ਮੇਰੀ ਕਿੱਥੇ ਗਈ? ਇਹ ਭਾਜੀ ਆਪਾਂ ਹਲ- ਹਲਕੀ ਐਲ ਸੀ ਡੀ ਲਈ ਕੱਲ ਮੇਲੇ ਤੋਂ ਤੇ ਵਧੀਆ ਲੱਗਦੀ ਚਲਾਉਣੀ। ਇੱਥੇ ਆਪਾਂ ਨਾਂ ਲਿਖਾਂਗੇ ਤਾਂ ਤੁਸੀਂ ਕੀ ਭਾਜੀ ਓਕੇ ਆਪਾਂ ਤਾਂ ਜਦੋਂ ਨਾਂ ਲਿਖਿਆ ਤੁਹਾਨੂੰ ਦਿਖਾਉਣਾ ਨਹੀਂ। ਜਿੱਦਾਂ ਮੇਰਾ ਨਾਮ ਕੋਮਲ ਆ, ਮੇਰਾ ਫਾਈਵ ਵਰਡ ਦਾ ਨੇਮ ਆ। ਤੁਸੀਂ ਆਪਣੇ ਮਨ ਵਿੱਚ ਵਰਡ ਸੋਚੋ ਕਿੰਨੇ ਸੀ ਉਹਨਾਂ ਨੇ ਨਾਮ ਦੇ।
ਹਾਂਜੀ,
ਤੁਸੀਂ ਹੱਥਾਂ ਨਾਲ ਕੁਝ ਨਹੀਂ ਕਰਨਾ, ਤੁਸੀਂ ਕੋਈ ਮੂਵਮੈਂਟ ਨਹੀਂ ਕਰਨੀ, ਤੁਸੀਂ ਆਪਣੇ ਮਨ ਵਿੱਚ ਸੋਚਣਾ ਕਿੰਨੇ ਵਰਡ ਭਾਈ, ਪੰਜ ਤੋਂ ਛੇ ਵਰਡ ਨੇ ਕੋਈ।
ਸੋਚ ਲਿਆ ਭਾਜੀ।
ਠੀਕ ਹੈ ਭਾਜੀ।
ਹੂੰ
ਭਾਜੀ ਆਪਾਂ ਕੋਲ ਨਾ ਚੇਅਰ ਖਾਲੀ ਪਈ ਹੈ, ਮਤਲਬ ਤੁਹਾਨੂੰ ਢਾਈ ਸਾਲ ਹੋ ਗਏ ਨਾ ਉਹਨਾਂ ਨੂੰ ਜਾਣਦੇ ਨੂੰ।
ਹੂੰ
ਤੁਹਾਡੇ ਭਾਜੀ ਮਤਲਬ ਕਿੱਦਾਂ ਉਹਨਾਂ ਦਾ ਰਿਲੇਸ਼ਨ ਕਿੱਦਾਂ ਦਾ ਆ?
ਰਿਸ਼ਤੇਦਾਰ ਆ।
ਰਿਸ਼ਤੇਦਾਰ ਆ ਤੁਹਾਡੇ, ਠੀਕ ਹੈ ਭਾਜੀ। ਉਹ ਮਤਲਬ ਤੁਹਾਡੇ ਤੋਂ ਉਮਰ ਤੋਂ ਵੱਡੇ ਲਾ ਲਓ ਜਾਂ ਛੋਟੇ?
ਕੌਣ?
ਉਹ ਛੋਟੇ।
ਨਹੀਂ, ਛੋਟੇ ਆ।
ਉਹ ਇੱਥੇ ਬੈਠੇ ਆ, ਤੁਸੀਂ ਉਹਨਾਂ ਵੱਲ ਦੇਖਦੇ ਆ, ਠੀਕ ਹੈ ਭਾਜੀ, ਉਹ ਤੁਹਾਡੇ ਵੱਲ ਦੇਖਦੇ ਆ।
ਹੂੰ ਹੂੰ
ਤੁਸੀਂ ਕੁਝ ਹਲਕੀ ਜੋ ਤੁਸੀਂ ਕਨਵਰਸੇਸ਼ਨ ਕਰਦੇ ਹੋ, ਤੁਸੀਂ ਗੱਲਾਂ ਕਰੋ ਉਹਨਾਂ ਨਾਲ, ਪਰ ਤੁਸੀਂ ਕੋਈ ਮੂਵਮੈਂਟ ਨਹੀਂ ਕਰਨੀ, ਤੁਸੀਂ ਗੱਲਾਂ ਕਰੋ ਜਿਹਦੀ ਆਮ ਗੱਲਾਂ ਕਰਦੇ ਦੋਨੇ ਜਾਣੇ। ਠੀਕ ਹੈ ਭਾਜੀ। ਪਹਿਲੇ ਪਹਿਲਾ ਵਰਡ ਉਹਨਾਂ ਦਾ ਆਪਣੇ ਮਨ ਵਿੱਚ ਸੋਚਿਓ, ਸੋਚ ਰਹੇ ਭਾਜੀ?
ਹੂੰ
ਭਾਜੀ ਆਪ ਦਿਖਦਾ ਕੀ ਲਿਖਿਆ ਭਾਜੀ?
ਹਾਂਜੀ ਹਾਂਜੀ।
ਭਾਜੀ ਪਹਿਲਾ ਵਰਡ ਬੋਲੋ ਉਹਨਾਂ ਦਾ ਕੀ ਹੈ?
ਜੀ।
ਜੇ ਦੂਸਰਾ ਸੋਚਿਓ, ਤੀਸਰਾ ਸੋਚਿਓ। ਪੰਜ ਵਰਡ ਦਾ ਨੇਮ ਲਾ ਲਓ, ਪੰਜ ਛੇ ਵਰਡ ਦਾ ਨਾ, ਇੱਕ ਵਰਡ ਦੋ ਵਾਰ ਰਿਪੀਟ ਹੁੰਦਾ ਉਹਦੇ ਵਿੱਚ।
ਨਹੀਂ, ਛੇਆਂ ਦਾ। ਹੂੰ
ਜੀ ਜੇ ਏ ਜੀ ਜਗ ਜਗਜੀਤ ਨਹੀਂ, ਜੇ ਏ ਜੀ ਹੈਗਾ ਨਾ ਉਹਦੇ ਵਿੱਚ,
ਨਹੀਂ ਜੀ ਹੈ ਨਹੀਂ।
ਜੀ ਹੈ ਨਹੀਂ ਨਾ ਪਿੱਛੇ, ਜੀਤ ਆਉਂਦਾ ਨਾ ਭਾਜੀ।
ਹਾਂ, ਮਗਰ ਆਉਂਦਾ ਪਿੱਛੇ।
ਤੁਸੀਂ ਮਾੜਾ ਹਲਕਾ ਸੋਚ ਲਓ,
ਨਹੀਂ, ਪਿੱਛੇ ਆਉਂਦਾ, ਹਾਂਜੀ।
ਵਿੱਚ ਜੇ I T ਹੁੰਦਾ ਨਾ ਜੀ।
ਹਾਂਜੀ।
ਚੌਥਾ ਵ- ਆਪਣਾ ਅਹ, ਪਹਿਲੇ ਤੇ ਪਹਿਲੇ ਦੋ ਹੈਗੇ ਜੇ ਆਈ ਜੇ ਏ, ਤੀਸਰਾ ਵਰਡ ਹੈਗਾ ਜੇ ਨਹੀਂ, ਚੌ- ਚੌਥਾ ਜੇ, ਪੰਜਵਾਂ ਆਈ, ਛੇਵਾਂ ਟੀ।
ਹੂੰ
ਜੇ ਏ ਜਸਜੀਤ ਜਾਂ ਕੋਈ ਜਗ ਜਗਜੀਤ ਹੈ ਤਾਂ ਕੋਈ ਅਹ, ਇਹਨਾਂ 'ਚ ਹੈ ਨਹੀਂ ਨਾ ਕੋਈ।
ਨਹੀਂ, ਇਹਨਾਂ 'ਚ ਹੈ ਨਹੀਂ ਕੋਈ। ਨਹੀਂ।
ਆ ਆ ਵਰਡ ਸੇ ਆ ਹੀ ਹੈ ਨਾ।
ਹਾਂਜੀ, ਆਹ ਬਾਕੀ ਸਹੀ ਆ।
ਇਹ ਤਾਂ ਭਾਈ ਅਲੱਗ ਜਿਹਾ ਨਹੀਂ ਕੋਈ ਕੋਈ ਜਿੱਦਾਂ ਕਿ ਜ਼ਿਆਦਾ ਹੁੰਦਾ ਜਸਜੀਤ ਹੈ ਨਾ, ਜਸਜੀਤ ਨਹੀਂ ਹੈ ਨਾ, ਜਗਜੀਤ ਵੀ ਹੈ ਨਹੀਂ,
ਹੂੰ ਨਹੀਂ ਨਹੀਂ, ਇਹ ਜੱਸ ਤਾਂ ਨਹੀਂ ਹੈ ਭਾਜੀ। ਨਹੀਂ। ਨਹੀਂ।
ਜੇ ਜੇ ਦੋ ਵਾਰ ਆਉਂਦਾ ਨਾ।
ਇਹ ਜਾਦੂ ਮੈਨੂੰ ਆਉਂਦਾ ਭਾਜੀ, ਮੈਂ ਦੱਸ ਸਕਦਾ।
ਹਾਂ, ਨਹੀਂ ਫੇਰ ਭਾਜੀ।
ਜਿੱਦਾਂ ਕਿ ਤੁਸੀਂ ਹੱਥ ਦਿਓ, ਤੀਜਾ ਵਰਡ ਸੋਚਿਓ ਆਪਣੇ ਮਨ ਵਿੱਚ।
ਸੋਚ ਲਿਆ।
ਇਹ ਭਾਈ ਨਾਰਮਲ ਨੇਮ ਨਹੀਂ ਹੈਗਾ ਨਾ ਕੋਈ, ਜਾਂ ਕੋਈ ਆਮ ਨੇਮ ਨਹੀਂ ਹੈਗਾ ਨਾ ਕੋਈ।
ਨਹੀਂ, ਆਵੇਂ ਹੀ
ਆਮ ਹੀ ਆ ਭਾਜੀ।
ਜਗਜੀਤ ਵੀ ਹੈ ਨਹੀਂ, ਜਸਜੀਤ ਵੀ ਹੈ ਨਹੀਂ, ਆਰ ਤਾਂ ਹੈ ਹੀ ਨਹੀਂ ਇਹਦੇ ਵਿੱਚ, ਹੈ ਨਾ ਭਾਜੀ?
ਨਹੀਂ। ਹੂੰ ਹੂੰ ਨਹੀਂ ਨਹੀਂ, ਆ ਰਹੇ ਨੇ।
ਆਰ ਹੈ ਨਹੀਂ। ਥੋੜਾ ਡਿਫੀਕਲਟ ਹੋ ਗਿਆ, ਦੋ ਮਿੰਟ ਰੁਕੋ। ਮੈਨੂੰ ਪੰਜ ਵਰਡ ਲੱਗਾ ਸੀ ਜਦ ਮੈਂ ਤੁਹਾਡਾ ਸੋਚਿਆ ਸੀ ਨਾ। ਤੇ ਇਹਦੇ ਵਿੱਚ ਹੈਗਾ ਭਾਜੀ, ਬਾਕੀ ਵਰਡ ਸੇਮ ਆ।
ਬਲੌਗ ਅਸੀਂ ਕੱਟਣਾ ਨਹੀਂ, ਏਦਾਂ ਹੀ ਜਾਣਨਾ ਭਾਜੀ।
ਨਹੀਂ ਨਹੀਂ, ਇੱਦਾਂ ਹੀ ਚੜ੍ਹਨਾ, ਇੱਕ ਫੇਕ ਚੀਜ਼ ਨਹੀਂ ਹੈਗੀ। ਉਹ ਗੋਲੇ ਭਾਈ ਦਾ ਫੋਨ ਆ ਗਿਆ ਭਾਜੀ।
ਹਾਂ ਹਾਂ।
ਚੱਕ ਲਾ ਤੇ ਬਾਹਰੇ ਹੋਣਾ, ਚੱਕੀ ਬਾਹਰੇ ਹੁਣ ਆ ਗਿਆ ਉਹਦੇ ਬਾਰੇ।
ਜਸਜੀਤ ਵੀ ਹੈ ਨਹੀਂ। ਆ ਜਾਓ, ਆ ਜਾਓ ਭਾਜੀ, ਨਾਮ ਪੁੱਛਦੇ ਆ ਲੱਗਾ ਯਾਰ
ਹੂੰ
ਠੀਕ ਨਹੀਂ,
ਲਓ ਜੀ।
ਭਾਈ ਦਾ ਨਾਮ ਪੁੱਛਦੇ ਆ।
ਠੀਕ ਨਹੀਂ, ਉਹਦੇ ਨਾੜਾਂ ਜਿਹੀਆਂ ਚੜ੍ਹਦੀਆਂ, ਜਹਾਜ਼ 'ਚ ਸਫ਼ਰ ਲੰਬਾ ਦੇ।
ਤੂੰ ਭਾਜੀ ਵੀਡੀਓ ਚੱਜ ਦੀਆਂ ਪਾਈਆਂ
ਨਹੀਂ, ਉਹ ਰੁਕ ਜਾ, ਆ ਆ ਚੱਲ ਰੁਕ ਜਾ ਮੜ ਜਾ, ਬੋਲੀ ਨਾ ਅਨਮੋਲ,
ਲੱਤ ਪੱਟ ਪਰੇ ਹੋ,
ਓਏ
ਬੋਲੀ ਮੈਂ ਇੱਧਰ ਮੜ ਜਾ।
ਹਾਰ ਕੇ ਆਇਆ, ਪਰੇ ਹੋ।
ਜ਼ਿਆਦਾ ਭਾਜੀ ਮੈਨੂੰ ਤੁਹਾਡੇ ਸੋਚਣ 'ਚ ਕੁਛ ਗਲਤ ਲੱਗੀ ਜਾਂਦਾ ਆ, ਜਾਂ ਤੁਹਾਨੂੰ ਮਤਲਬ ਦੱਸਣ 'ਚ ਕੁਛ ਲੱਗ ਰਿਹਾ ਇੱਦਾਂ ਦਾ ਕੁਛ, ਪਰ ਬਾਕੀ ਜਿਹੜਾ ਨਾਮ ਉਹ ਸਹੀ ਆ ਗਿਆ ਜੀ।
ਹੂੰ ਹੂੰ
ਠੰਡਾ ਬਣਾ ਨਿਆਣਿਆਂ ਨੂੰ।
ਐਸ ਵੀ ਹੈ ਨਹੀਂ, ਉਹ ਆਰ ਵੀ ਹੈ ਨਹੀਂ,
ਆ ਬੋਤਲ ਦੇ ਦੇ।
ਨਹੀਂ
ਜੀ ਵੀ ਹੈ ਨਹੀਂ, ਜੀ ਵੀ ਹੈ ਨਹੀਂ ਭਾਜੀ।
ਆ ਪਈਆਂ ਗਲਾਸੀਆਂ ਜੀ ਫੜਾ ਦੇ ਇਹਨੂੰ।
ਨਹੀਂ ਨਹੀਂ।
ਇਹ ਗਲਾਸੀਆਂ ਪਈਆਂ, ਡਿਸਪੋਜ਼ਲ ਪੈ ਗਈ ਇੱਥੇ।
ਭਾਜੀ ਯਾਰ ਇਹ ਥੋੜਾ ਨੇਮ ਥੋੜਾ ਥੋੜਾ ਡਿਫੀਕਲਟ ਜਿਹਾ ਆ
ਅਨਮੋਲ ਲਿਆ ਦੇ।
ਹਾਂ ਹਾਂ,
ਮੇਰੇ ਲਈ
ਉਹ ਦੂਜੇ ਉਸਤਾਦ,
ਸੇਵ ਕਰ ਲਿਓ ਭਾਜੀ।
ਉਹ ਡਿਸਪੋਜ਼ਲ ਦੇ ਦੇ ਇਹਨੂੰ।
ਆ ਬਣਾਇਓ ਭਾਜੀ ਪੂਰਾ।
ਭਾਜੀ।
ਆ ਤੇਰਾ
ਵੈਰੀ ਗੁੱਡ ਯਾਰ, ਕੀ ਬਾਤ ਆ ਭਾਜੀ, ਇਹੀ ਲਿਖਿਆ ਸੀ ਕਾਰਡ ਦੇਣਾ ਆਪਾਂ।
ਸਹੀ ਹੈ ਇੱਧਰ ਆ ਵੇ ਇੱਧਰ ਆ। ਲਓ ਜੀ ਇੱਧਰ। ਇਹ ਹੁਣ ਹੈ ਕੌਣ ਆ, ਇਦਾਂ ਦੱਸ ਸਕਦੇ ਭਾਜੀ?
ਹੈ। ਇਹ ਭਾਜੀ ਇਹ ਤੁਸੀਂ ਦੱਸ ਸਕਦੇ ਕਿਉਂਕਿ ਮੈਨੂੰ ਪੀ ਲੱਭਣ 'ਚ ਭਾਜੀ ਬਹੁਤ ਟਾਈਮ ਲੱਗ ਪਿਆ।
ਇਹ ਹੈ ਕੌਣ ਆ ਜਿਹਦਾ?
ਨਹੀਂ, ਉਹ ਤਾਂ ਦੱਸ ਸਕਦੇ ਹੋ ਤੁਸੀਂ।
ਨਹੀਂ ਭਾਈ, ਤੁਸੀਂ ਦੱਸ ਸਕਦੇ ਨੇ ਤਾਂ ਮੈਂ ਤੁਹਾਡਾ ਤੁਹਾਡੇ ਕੀ ਲੱਗਦੇ ਭਾਜੀ?
ਕੀ ਬਾਤ ਆ ਯਾਰ, ਰਿਐਲਿਟੀ ਯਾਰ, ਰਿਐਲਿਟੀ, ਵਾਹ।
ਹਾਂਜੀ,
ਮਨਜੀਤ ਭਾਜੀ। ਮਜ਼ਾ ਆ ਗਿਆ ਯਾਰ। ਲੋਕੀ ਇਹਦਾ
ਭਾਜੀ ਦੀ ਕੁੜੀ ਦਾ ਨਾਮ ਆ ਜੀ।
ਅੱਛਾ ਠੀਕ ਆ, ਠੀਕ ਹੈ ਭਾਜੀ।
ਲੋਕੀ ਦਾ ਵਾਈਫਾਈ ਦਾ।
ਇੱਥੇ ਹੈ ਹੀ ਨਹੀਂ।
ਇੱਧਰ ਲਓ ਜੀ, ਨਾਮ ਇੱਧਰ ਪੂਰਾ ਦੱਸਤਾ ਭਾਜੀ ਨੇ ਜੀ।
ਅੱਛਾ ਭਾਜੀ ਤੁਹਾਡੀ ਕੁੜੀ ਦਾ ਨਾਂ ਨਾ ਭਾਜੀ ਮਨਜੀਤ ਭਾਜੀ।
ਬੰਦ ਹੀ।
ਤੁਹਾਡੀ ਠੀਕ ਹੈ ਭਾਜੀ, ਮੈਨੂੰ ਨਹੀਂ ਪਤਾ ਸੀ ਭਾਜੀ।
ਦਿਖਾਈ ਪਿੰਦੇ ਪਿੰਦੇ।
ਇੱਧਰ ਲਓ ਜੀ।
ਝੂਠ ਬੋਲੀ ਆ ਭੈਣ ਚੋਦ।
ਆਪਾਂ ਕਾਪੀ
ਉਹ ਹੈ ਨਾ।
ਅਜੇ ਲੈ
ਤੂੰ ਤਾਂ ਉਹ ਦੂਜੀ ਵਾਰੀ ਹੋਊਗੀ।
ਇੱਧਰ ਲਓ ਜੀ, ਭਾਜੀ ਹੁਣੇ
ਤੁਹਾਡਾ ਹੀ ਆ ਕਿ।
ਲੱਗਾ
ਇੱਧਰ ਨਵਾਂ ਜਗਾੜ ਬੋਲਿਆ। ਬੰਦ ਕਰੀ ਮੜ ਜੇ, ਗਾਣੇ ਨਾ ਲੱਗਣ। ਦੇਖੀ
ਬੰਦੇ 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 ਭਾਈ ਆਪਾਂ ਕੋਈ ਵੀ ਕਾਰਡ ਲਵਾਂਗੇ, ਜਿੱਦਾਂ ਕਿ ਆਪਾਂ ਲੈਂਦੇ ਆ, ਆਪਾਂ ਕੋਈ ਨਾ ਕੋਈ ਕਾਰਡ ਲੈਂਦੇ ਹਾਂ। ਇਹਦੇ ਵਿੱਚ ਇੱਕ ਕਾਰਡ ਲਵਾਂਗੇ, ਜਿੱਦਾਂ ਲਵਾਂਗੇ ਭਾਈ ਤੇ ਆਪਾਂ ਇੱਕ ਇੱਕ ਵਾਰ ਸਾਈਨ ਕਰਦੇ ਹਾਂ। ਇੱਕ ਵਾਰੀ ਵੀ ਨੇੜੇ ਲੈ ਕੇ ਆ ਕੈਮਰਾ।
ਦੀ ਭਾਜੀ ਵੱਡੇ ਸਾਈਨ ਕਰੋ।
ਪੂਰਾ ਨਾਮ ਲਿਖ ਦਵਾਂ?
ਹਾਂਜੀ ਹਾਂਜੀ।
ਮੋਹਰ ਲਿਆਈਏ ਬਾਹਰੋਂ ਭਾਜੀ।
ਨਹੀਂ ਨਹੀਂ ਭਾਜੀ।
ਆ ਲਓ ਜੀ, ਨਾਮ ਲਿਖਤਾ।
ਠੀਕ ਹੈ, ਆਪਣਾ ਹੱਥ ਦਿਓ ਫਿਰ। ਇਹਨੂੰ ਕਾਰਡ ਨੂੰ ਆ ਨਾ ਆਪਾਂ ਹਲਕਾ ਜਿਹਾ ਬੈਂਡ ਕਰਕੇ ਨਾ ਭਾਈ ਇਹਨੂੰ ਫੜ ਕੇ ਰੱਖਿਓ, ਕਾਰਡ ਕਿਤੇ ਜਾਵੇ ਨਾ।
ਹਾਂਜੀ। ਇਹ ਨਹੀਂ ਜਾਂਦਾ ਕਿਤੇ ਜੀ।
ਇਹਨੂੰ ਭਾਈ ਘੁੱਟ ਕੇ
ਬਟੂਏ ਬਟੂਏ ਚ ਪਾ ਲਾ,
ਬਟੂਏ
ਘੁੱਟ ਕੇ ਫੜ ਕੇ
ਬਟੂਏ ਚ ਪਾ।
ਚ ਪਾ ਲਵਾਂ।
ਰੱਖਿਓ।
ਘੁੱਟ ਕੇ ਫੜ ਲਾ।
ਆ ਲੈ, ਆ ਰੱਖ ਦਵਾਂ ਭਾਜੀ ਹੁਣ?
ਹਾਂਜੀ ਹਾਂਜੀ।
ਹਾਂਜੀ,
ਇਹ ਕਾਰਡ ਮੈਂ ਲਊਂਗਾ, ਇੱਥੇ ਆਪਣੇ ਮੈਂ ਸਾਈਨ ਕਰੂੰਗਾ।
ਠੀਕ ਆ ਜੀ।
ਦੇਖ ਲਈ
ਹਾਂਜੀ ਹਾਂਜੀ।
ਭਾਜੀ, ਵੀਡੀਓ ਬੰਦ ਨਾ ਹੋਵੇ।
ਨਹੀਂ ਨਹੀਂ, ਚੱਲਦੀ ਆ ਵੀਡੀਓ ਤਾਂ ਭਾਜੀ।
ਠੀਕ ਹੈ ਭਾਜੀ, ਜਲਦੀ ਚਲੀ ਫਿਰ।
ਹਾਂਜੀ
ਠੀਕ ਹੈ ਭਾਜੀ। ਆਹ ਭਾਜੀ ਆਹ ਪੱਤਾ ਜਿਹੜਾ ਆ, ਇਹ ਮੈਂ ਸਾਈਨ ਕੀਤਾ, ਠੀਕ ਹੈ ਭਾਜੀ।
ਹਾਂਜੀ
ਆਹ ਪੱਤਾ ਤੁਸੀਂ ਸਾਈਨ ਕੀਤਾ ਆ।
ਅੱਗੇ ਨਹੀਂ ਕਰਦਾ ਕੰਮ ਕਰ
ਹਾਂਜੀ।
ਆਉਂਦਾ ਆਉਂਦਾ ਉੱਤੇ।
ਜੇ ਮੈਂ ਕਹਾਂ ਪੱਤੇ ਆਪਸ ਚ ਬਦਲ ਕੇ, ਤੁਸੀਂ ਮੰਨ ਸਕਦੇ ਹਾਂ ਜਾਂ ਨਾ?
ਨਹੀਂ ਭਾਜੀ, ਕਦੀ ਵੀ ਨਹੀਂ ਯਾਰ।
ਨਹੀਂ,
ਤੁਸੀਂ ਵੀ ਪੱਤਾ ਖੋਲਿਓ।
ਹਾਂਜੀ, ਮੈਂ ਘਰੇ ਹੀ ਆ, ਆ ਜਾ।
ਉਹ ਭੈਣ ਦੇ ਆ ਗਿਆ ਭਾਜੀ।
ਆ ਇੱਧਰ ਚੈੱਕ ਕਰੋ ਜੀ, ਇੱਧਰ
ਹਾਂ,
ਤੁਸੀਂ ਖੋਲ ਕੇ ਦਿਖਾਇਓ।
ਭਾਈ ਤੁਸੀਂ ਖੋਲ ਕੇ ਦਿਖਾਓ।
ਜੇ ਭਾਜੀ ਗਲਤ ਹੋ ਗਿਆ ਫੇਰ?
ਆ ਜਾ। ਹਾਂ ਹਾਂ,
ਆਹੋ, ਦਿਖਾਓ ਤੁਸੀਂ ਭਾਜੀ। ਓਏ ਹੋਏ
ਪੰਜੀ ਲੈ
ਆ ਲਓ ਜੀ, ਇੱਧਰ ਚੈੱਕ ਕਰੋ ਜੀ, ਇੱਧਰ ਘੈਂਟ ਕੰਮ ਆ, ਘੈਂਟ।
ਹੋਏ ਹੋਏ ਹੋਏ।
ਕਿਆ ਹੀ ਬਾਤ ਆ।
ਭਾਜੀ ਸਾਰੇ ਜਣੇ ਸੁਣੋ, ਜੇ ਮਿੱਠਾਪੁਰ ਚ ਚੋਰੀ ਹੋਈ ਤੇ ਭਾਈ ਜ਼ਿੰਮੇਵਾਰ।
ਨਹੀਂ, ਘੈਂਟ ਕੰਮ ਭਾਜੀ, ਘੈਂਟ ਯਾਰ।
ਨਹੀਂ, ਉਹਦੀ ਦੀ ਉਹਦੀ ਵੀ ਖੋਲਦਾ ਭੈਣ ਚੋਦ ਦਾ ਪੱਤਾ ਉਹਦੇ ਹੱਥ
ਆਹੋ। ਉਹ ਭਾਜੀ ਆਹ ਦੇ ਕੰਮ ਮੁੱਕੇ, ਸਹੀ ਗੱਲ ਆ।
ਆ ਦੇਖ ਲੈ, ਇਹਦੇ ਹੱਥ 'ਚ ਦੇਖਿਆ ਨਹੀਂ ਇੱਧਰ ਭਾਜੀ ਆਟਮ ਸੇਵ ਕਰ ਦਿਓ ਬਸ ਭਾਜੀ।
ਹੁਣ ਤਾਂ ਸੇਵ ਕਰਤੀ ਮੈਂ।
ਹਾਂਜੀ
ਓਏ ਹੋਏ।
ਉਹਨਾਂ ਨੂੰ ਕਹਿ ਦੇ ਘਰੇ ਹੁਣ ਕਰ ਦੇਣ।
ਦੀਪੂ, ਆ ਦੇਖੀ ਮਰ ਜਾ, ਹੁਣ ਭਾਜੀ ਆਟਮ ਕਰਨ ਲੱਗੇ ਬਸ
ਮੇਰਾ ਫੋਨ ਦੀ ਮਾੜਾ।
ਭਾਜੀ ਮੇਰੇ ਖਿਆਲ ਨਾਲ।
ਕਰਨਾ ਨਾ ਭਾਜੀ ਬੱਸ 'ਚ ਦੱਸੋ ਯਾਰ ਭਾਜੀ ਯਾਰ।
ਇੱਧਰ ਲਓ ਜੀ,
ਆਹੋ, ਬੱਸ ਚ ਕਰਨਾ।
ਬੱਸ 'ਚ ਕਰਨਾ, ਠੀਕ ਆ।
ਭਾਈ ਨੂੰ ਬੱਸ ਚ
ਇੱਧਰ ਬੱਸ ਕਰਨ ਲੱਗਾ ਕਹਿੰਦੇ ਭਾਜੀ।
ਬੱਸ ਚ, ਬੱਸ ਚ,
ਬੱਸ 'ਚ ਕਰਨਾ,
ਬੱਸ 'ਚ ਕਰਨਾ,
ਬੱਸ ਮਤਲਬ
ਬੱਸ 'ਚ ਕਰਨਾ ਜੀ।
ਬੱਸ 'ਚ ਕਰਨਾ।
ਚੱਲ ਭਾਜੀ,
ਤੁਸੀਂ ਭੁੱਲ ਜਾਓ ਜੋ ਵੀ ਭਾਜੀ।
ਉੱਚੀ ਭਾਜੀ, ਮਰ ਜਾ ਉੱਚੀ।
ਭਾਜੀ ਉੱਚੀ ਬੋਲ।
ਭੁੱਲ ਗਿਆ।
ਭੁੱਲ ਗਏ ਭਾਜੀ?
ਆ ਬੱਸ 'ਚ ਕਰਨ ਲੱਗੇ ਮਨਜੀਤ ਭਾਈ ਨੂੰ ਦੇਖੋ।
ਠੀਕ ਹੈ ਭਾਜੀ। ਤੁਸੀਂ ਉਹਦਾ ਕੰਧ ਵੱਲ ਦੇਖੋ, ਠੀਕ ਹੈ ਭਾਜੀ। ਏਦਾਂ ਹੱਥ ਦੋਨੇ ਸਿੱਧੇ ਕਰਿਓ ਭਾਈ, ਹੱਥ ਨਾਲ ਰੱਬ ਕਰਿਓ ਚੰਗੀ ਤਰ੍ਹਾਂ। ਭਾਈ ਹੱਥਾਂ ਨੂੰ ਪੂਰੇ ਕੜਾ ਦਿਓ, ਪੂਰੀ ਪੂਰੀ ਬਾਂਹ। ਭਾਈ ਏਦਾਂ ਕਰਿਓ ਤੇ ਨਹੀਂ ਭਾਜੀ, ਏਦਾਂ ਅਕੜਾ ਨਹੀਂ, ਏਦਾਂ ਕਰ ਦਿਓ ਪੂਰੀ ਬਾਂਹ ਸਿੱਧੀ।
ਜਾਦੂ ਘੱਟ ਜੋਗਾ ਜ਼ਿਆਦਾ ਲੱਗਣ ਡਿਆ।
ਭਾਜੀ ਭਾਜੀ ਦੋ ਉਂਗਲੀ ਬਾਹਰ ਕੱਢਿਓ, ਯੋਗਾ ਜ਼ਿਆਦਾ ਲੱਗਣ ਦਿਆ।
ਜਾਦੂ ਘੱਟ ਜੋਗਾ ਜ਼ਿਆਦਾ ਲੱਗਣ ਡਿਆ।
ਦੋ ਉਂਗਲੀ, ਦੋ ਉਂਗਲੀ ਦੇ ਵਿੱਚ ਨਾ ਹਲਕਾ ਜਿਹਾ ਗੈਪ ਰੱਖੋ ਤੇ ਭਾਜੀ ਸਿੱਧਾ ਕਰਾ ਦੇ, ਪੂਰੀ ਪੂਰੀ ਬਾਹਾਂ ਪੂਰੀ ਕਰਾ ਦੇ। ਭਾਜੀ ਦੋਨੀ ਬਾਹਾਂ ਦੇ ਵਿੱਚ ਨਾ ਤੁਸੀਂ ਦੇਖ ਦੋਨੇ ਜਗ੍ਹਾ
ਲਓ ਜੀ,
ਚੱਲ ਦੱਸ।
ਲਓ ਜੀ, ਇਹ ਤਾਂ ਗੰਦ ਭਗਤਾ ਸੀ ਗੋਲੇ ਹੁਣਾਂ ਨੇ, ਫੇਰ ਕੱਟਣੀ ਪਈ ਵੀਡੀਓ ਹੁਣ।
ਲਓ ਜੀ,
ਚਲੋ ਭਾਜੀ ਦੁਬਾਰਾ ਜੀ।
ਬੱਸ ਬੱਸ 'ਚ ਕਰਨ ਲੱਗੇ ਭਾਈ ਨੂੰ, ਬੱਸ 'ਚ, ਬੱਸ 'ਚ ਕਰਨ ਲੱਗੇ ਭਾਈ ਨੂੰ।
ਹਲਕਾ ਜਿਹਾ ਰੱਬ ਕਰਿਓ, ਦੋਨੋਂ ਮੁੱਠੀ ਬਣਾ ਲਿਓ ਤੇ ਦੋਨੀ ਭਾਜੀ ਉਂਗਲੀਆਂ ਬਾਹਰ ਕੱਢਿਓ।
ਮੋ ਨਾ ਉਹ ਬੋਲੀ ਨਾ ਭਾਜੀ, ਦੇਖਦੇ
ਨਹੀਂ ਨਹੀਂ, ਮੈਂ ਨਹੀਂ ਬੋਲਦਾ ਕੁਛ।
ਭਾਈ ਥੋੜੇ ਹੱਥ ਲਾ ਦਿਓ।
ਕੀ ਹੁੰਦਾ।
ਭਾਜੀ ਜਿਹੜੀ ਦੋਨੀ ਉਂਗਲੀਆਂ ਦੇ ਵਿੱਚ ਗੈਪ ਤੇ ਤੁਸੀਂ ਦੇਖਣਾ ਆ, ਤੁਸੀਂ ਆਪਣਾ ਧਿਆਨ ਪੂਰਾ ਰੱਖਣਾ।
ਹੂੰ
ਜੇ ਦੋਨੀ ਉਂਗਲੀਆਂ ਦੇ ਆਲੇ ਦੁਆਲੇ ਇੱਕ ਮੈਗਨੇਟ ਲਾ ਜਾਣਾ ਕਿ ਆਪਣੇ ਆਪ ਜੁੜਨੀ ਜੁੜਨੀ ਹੈ। ਤੁਸੀਂ ਉਹਦੇ ਗੱਭੇ ਦੇਖਿਓ, ਤੁਹਾਡੇ ਦਿਮਾਗ ਵਿੱਚ ਇਹ ਗੱਲ ਬੈਠ ਗਈ ਕਿ ਦੋਨੀ ਉਂਗਲੀਆਂ ਜੁੜਨੀਆਂ ਜੁੜਨੀਆਂ, ਜੋ ਮਰਜ਼ੀ ਹੋ ਜਾਵੇ।
ਹੂੰ ਹੂੰ ਹੂੰ
ਤੁਸੀਂ ਉਹਦੇ ਸੈਂਟਰ ਵਿੱਚ ਦੇਖੋ ਪੂਰੇ ਧਿਆਨ ਨਾਲ, ਬਸ ਉਹਦੇ ਸੈਂਟਰ ਤੇ ਦੇਖਣਾ ਤੁਸੀਂ। ਇੱਕ ਫੋਰਸ ਕੰਮ ਕਰ ਰਹੀ ਆ ਆਲੇ ਦੁਆਲਿਓਂ ਤੁਹਾਡੇ। ਪਰ ਤੁਹਾਨੂੰ ਫੀਲ ਹੁੰਦਾ ਕੁਛ ਉਂਗਲੀਆਂ ਕਿ ਕਿ ਉਂਗਲੀਆਂ ਆਪਾਂ ਜੋੜਦੀਆਂ? ਤੁਸੀਂ ਦੇਖਿਓ, ਉਹਦੇ ਸੈਂਟਰ 'ਚ ਦੇਖਿਓ ਪੂਰਾ।
ਓਏ
ਕਿ ਇੱਕ ਮੈਗਨੇਟ ਇੱਧਰ ਲੱਗਾ ਆ, ਇੱਕ ਮੈਗਨੇਟ ਉੱਧਰ ਲੱਗਾ ਆ। ਇਹ ਉਂਗਲੀਆਂ ਜੋੜਨੀਆਂ, ਇਹ ਜੋੜਨੀਆਂ, ਜੋ ਮਰਜ਼ੀ ਹੋ ਜਾਵੇ। ਤੁਸੀਂ ਹਾਂਜੀ ਹਾਂਜੀ, ਤੁਸੀਂ ਸੈਂਟਰ 'ਤੇ ਦੇਖੋ ਬਸ ਇਹਦੇ।
ਲੱਗੂ ਲੱਗੂ ਦੋ ਚਾਰ ਘੰਟੇ।
ਨਹੀਂ ਨਹੀਂ ਭਾਈ, ਹੋਊਗਾ।
ਹੂੰ
ਤੁਸੀਂ ਪੂਰਾ ਧਿਆਨ ਦਿਓ ਇਹਦੇ ਵਿੱਚ, ਇਹਦੇ ਸੈਂਟਰ ਵਿੱਚ ਦੇਖੋ।
ਸੈਂਟਰ ਵੀ ਦੇਖਦਾ।
ਹਾਂਜੀ ਹਾਂਜੀ, ਪੂਰੇ ਧਿਆਨ ਨਾਲ, ਪੂਰੇ ਧਿਆਨ ਨਾਲ। ਉਂਗਲੀਆਂ ਨੂੰ ਭਾਈ ਜ਼ੋਰ ਪੈਂਦਾ ਹਲਕਾ ਜਿਹਾ। ਨਹੀਂ ਨਹੀਂ ਭਾਜੀ, ਨਹੀਂ ਨਹੀਂ, ਤੁਸੀਂ ਪੂਰਾ ਪਰੇ ਪਰੇ ਹੋ ਜਾਓ।
ਕਿਤੇ ਜਾਦੂ ਉਲਟ ਨਾ ਹੋ ਜਾਵੇ ਭਾਜੀ।
ਉਹ ਭਰਾਵਾ ਵਿੱਚ ਦੇਖੀ ਤਾਂ ਜਾਂਦਾ, ਹੋਰ ਕੀ ਦੇਖਾਂ?
ਪਿੱਛੇ ਹੋ ਜਾ ਮਾੜਾ, ਪਿੱਛੇ ਪਿੱਛੇ।
ਇਹ ਸੈਂਟਰ ਦੇਖੋ ਬਸ।
ਦੇਖਦਾ।
ਰੁਕੋ ਰੁਕੋ, ਹੌਲੀ ਹੌਲੀ ਕੰਮ ਕਰੂਗਾ। ਉਂਗਲੀਆਂ ਆਪਣੇ ਆਪ ਜੁੜੀ ਜਾਣਗੀਆਂ। ਭਾਈ ਤੁਸੀਂ ਪੂਰਾ ਧਿਆਨ ਹੀ ਦੇਣਾ ਇਹਦੇ।
ਰਾਮ ਦਾ ਮਜੀਦ ਪੂਰਾ।
ਉਹ ਭਰਾਵਾ ਧਿਆਨ ਨਾਲ, ਹੋਰ ਯਾਰ ਕਿੱਥੇ ਆ
ਨਹੀਂ ਭਾਈ, ਤੁਸੀਂ ਆਓ, ਤੁਸੀਂ ਆਓ,
ਹੈ
ਉਹ ਯਾਰ?
ਤੁਸੀਂ ਆਓ।
ਇਧਰ ਜਾਦੂ।
ਲੈ ਤਾਂ
ਓ ਨਹੀਂ, ਤੂੰ ਜਾ, ਤੂੰ
ਫੁੱਦੂ ਆ ਜੱਟ ਤੇਰਾ।
ਯਾਰ
ਚੱਲ, ਤੂੰ ਕਰ। ਓਏ ਨਹੀਂ, ਤੂੰ ਕਰ।
ਆਪਣੀ ਹਲਕੀ ਜਿਹੀ ਬਾਂਹ ਸਿੱਧੀ ਕਰਿਓ, ਪੂਰੀ ਅੱਗੇ ਕਰ, ਉਹਨੂੰ ਰੱਬ ਕਰਿਓ ਕਰ ਚੰਗੀ ਤਰ੍ਹਾਂ।
ਹਾਂ, ਕਰ ਲਈ, ਕਰ ਲਈ।
ਥੋੜੀ ਇੱਕ ਮੁੱਠੀ ਬਣਾਇਓ ਦੋਨੇ ਬਾਹਾਂ, ਦੋਨੇ ਬਾਹਾਂ ਉਂਗਲੀਆਂ ਵਿੱਚ ਗੈਪ ਰੱਖਿਓ।
ਹੂੰ ਛੱਕ ਲਿਆ।
ਠੀਕ ਹੈ ਭਾਜੀ? ਤੁਸੀਂ ਪੂਰੀ ਤੁਸੀਂ ਇਹਦੇ ਨਾਲ ਸੈਂਟਰ ਵਿੱਚ ਪੂਰਾ ਧਿਆਨ ਨਾਲ ਦੇਖਣਾ। ਤੁਸੀਂ ਇਹ ਆਪਣੇ ਦਿਮਾਗ 'ਚ ਇਹ ਗੱਲ ਬਿਠਾਉਣੀ ਹੈ ਕਿ ਜਿਹੜੀ ਉਂਗਲੀਆਂ ਉਹ ਜੁੜੀ ਜਾਣੀਆਂ ਆਪਸ 'ਚ।
ਹਾਂਜੀ। ਉਹ ਘੜੀ ਦੀਦੀ ਆ ਉਹ ਉਹਨਾਂ ਨੇ।
ਹਾਂਜੀ ਹਾਂਜੀ, ਤੁਸੀਂ ਬਸ ਦੇ ਸੈਂਟਰ ਵਿੱਚ ਧਿਆਨ ਨਾਲ ਦੇਖਣਾ ਕਿ ਜਿਹੜੀ ਉਂਗਲੀਆਂ ਆਪਸ 'ਚ ਜੁੜਨੀਆਂ ਜੁੜਨੀਆਂ, ਜੋ ਮਰਜ਼ੀ ਹੋ ਜਾਵੇ।
ਹਾਂਜੀ।
ਇੱਕ ਫੋਰਸ ਇੱਧਰੋਂ ਕੰਮ ਕਰੂ, ਇੱਕ ਫੋਰਸ ਇੱਧਰੋਂ ਕੰਮ ਕਰੂ। ਤੁਸੀਂ ਤੁਸੀਂ ਆਪ- ਆਪਣਾ
ਹੂੰ ਹੂੰ
ਜਾਦੂ ਜਿੱਦਾਂ ਭਰਾ ਦਾ ਮੇਰੇ ਤੇ ਤਾਂ ਚੱਲਿਆ ਨਹੀਂ, ਪਿੰਦੇ ਤੇ ਚਲਾਉਣ ਲੱਗ।
ਇਹਦੇ ਸੈਂਟਰ 'ਚ ਪੂਰਾ ਦੇਖਿਓ ਧਿਆਨ ਨਾਲ।
ਉਰਲੀ ਉਂਗਲ ਨਾਲ ਚੂਹਾ ਕੱਢਦਾ ਹੁੰਦਾ ਬੰਦਾ।
ਹਾਂ, ਪੂਰਾ ਧਿਆਨ ਨਾਲ ਦੇਖੋ ਤੁਸੀਂ ਆਪਣੇ ਧਿਆਨ।
ਘੜੀ ਦੀ ਉਹ ਸਾਹਮਣੇ ਸੂਈ ਦੀਦੀ ਮੈਨੂੰ ਹੁੰਦੀ।
ਹਾਂਜੀ ਹਾਂਜੀ, ਬਸ ਤੁਸੀਂ ਇਹ ਦੱਸ ਇਹ ਆਪਣੇ ਦਿਮਾਗ 'ਚ ਇਹ ਗੱਲ ਬਿਠਾਉਣੀ ਕਿ ਇੱਕ, ਇੱਕ ਮੈਗਨੇਟ ਇੱਧਰ ਲੱਗਾ ਹੈ, ਇੱਕ ਮੈਗਨੇਟ ਇੱਧਰ ਲੱਗਾ ਹੈ।
ਕਹਿੰਦੇ
ਹੂੰ ਹੂੰ
ਇਹ ਇਹ ਉਂਗਲੀਆਂ ਆਪਸ 'ਚ ਜੁੜਨੀਆਂ
ਜ਼ੋਰ ਰੱਖਣਾ, ਜ਼ੋਰ ਪੂਰਾ।
ਭਾਈ ਜੇ ਨਾ ਜੁੜੀਆਂ ਨਾ, ਮੈਂ ਤੇਰੀ ਡੈਰੀ ਪਾੜ ਦੇਣੀ।
ਜੁੜਨੀਆਂ, ਜੋ ਮਰਜ਼ੀ ਹੋਵੇ।
ਜੁੜੇ ਹੈ, ਜੁੜੇ ਹੀ ਨਾ ਪੈਂਦੇ। ਪੂਰਾ ਜ਼ੋਰ ਰੱਖੀਆਂ, ਖਿੱਚ ਕੇ ਰੱਖੀ, ਤਣਾਅ ਬਣਾ ਕੇ ਬਾਹਰ।
ਜੇ ਤੁਸੀਂ ਭਾਜੀ ਮੈਨੂੰ ਗਲਤ ਕਰਾਉਂਗੇ ਫੇਰ ਗਲਤ ਹੋਣਾ ਹੋਣਾ।
ਨਹੀਂ, ਮੈਂ ਮੈਂ ਉਹ ਦੇਖੀ ਜਾਂਦਾ ਭਾਜੀ, ਸਾਹਮਣੇ ਦੇਖਦਾ।
ਹਾਂਜੀ, ਬਸ ਧਿਆਨ ਨਾਲ ਕਰਿਓ।
ਇੱਦਾਂ ਲੱਗਦਾ ਜਿੱਦਾਂ ਜੁੜ ਗਈਆਂ ਹੋਣਗੀਆਂ ਵਿੱਚ, ਇੱਦਾਂ ਲੱਗਦਾ, ਪਰ ਉਹ ਜੁੜੀਆਂ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਤੇ ਹੌਲੀ ਹੌਲੀ ਕੰਮ ਕਰਨੇ ਚਾਹੀਏ।
ਜੁੜਨੀਆਂ ਹੀ ਨਹੀਂ ਬੰਦੇ। ਹੌਲੀ ਖੜਾ ਰਹੇ ਸਾਰੀ ਰਾਤ।
ਅਸੀਂ ਸੋ ਆਈਏ ਘਰੇ
ਸਵੇਰੇ ਦੇਖ ਲਈਏ, ਬਾਂਹ ਉਂਗਲੀਆਂ ਤੇ ਜੋੜਨੀਆਂ ਨਹੀਂ,
ਸਵੇਰੇ ਦੇ।
ਭਾਈ ਤੁਹਾਨੂੰ ਹਲਕਾ ਜਿਹਾ ਭਾਈ ਗੁੱਡ।
ਬਾਹਾਂ ਇਹਦੀਆਂ ਆਕੜ ਜਾਣੀਆਂ ਸਵੇਰ ਤੱਕ।
ਇੱਦਾਂ ਲੱਗਦਾ ਜਿੱਦਾਂ ਇੱਕ ਦੂਜੇ ਦੇ ਇੱਦਾਂ ਜਾਂਦੀਆਂ ਇੱਦਾਂ ਇੱਦਾਂ।
ਹਾਂਜੀ ਹਾਂਜੀ, ਹੌਲੀ ਹੌਲੀ ਜਾਂਦੇ ਰਹੋ।
ਉਹ ਜੇ ਨਹੀਂ ਜੁੜਦੀਆਂ, ਮੈਂ ਪੰਜਾਂ ਦੀ ਫੇਰ ਵੀ ਲੈ ਆਵਾਂ, ਉਹਨਾਂ ਜੋੜ ਦੂੰ।
ਧੱਕੇ ਨੇ ਬਣਾਈ ਜਾਂਦਾ ਐਵੇਂ।
ਜੀ ਭਾਜੀ, ਤੁਸੀਂ ਹਾਸਾ ਨਾ ਪਾਓ ਯਾਰ।
ਨਹੀਂ ਨਹੀਂ ਪਾਉਂਦੇ ਭਾਜੀ, ਹੱਸਾ
ਨਹੀਂ ਨਹੀਂ, ਹਾਸਾ ਨਹੀਂ, ਪਰ ਜੋੜਨੀਆਂ ਨਹੀਂ ਭਾਜੀ।
ਨਹੀਂ, ਪੂਰਾ ਧਿਆਨ।
ਤੇ ਖਿੱਚ ਕੇ ਰੱਖੀ ਉਂਗਲਾਂ, ਬਾਹਰ ਨੂੰ ਜੋੜਨਾ ਨਹੀਂ।
ਹੈਲੋ, ਹਾਂਜੀ
ਜੀਤ ਭਾਜੀ ਗਲਤ ਕਰਾਉਣ ਫਿਰਦੇ, ਪਰ ਤੁਸੀਂ
ਨਹੀਂ
ਹਾਂਜੀ, ਕੌਣ ਜੀ?
ਆਪਣਾ ਧਿਆਨ ਰੱਖਿਓ।
ਨਹੀਂ ਨਹੀਂ,
ਧਿਆਨ
ਹਾਂਜੀ ਹਾਂਜੀ, ਹੌਲੀ ਹੌਲੀ ਚੱਲੋ।
ਉਂਗਲਾਂ ਦੇਖਣ ਹਟ ਜੀ ਜਾਂਦੀਆਂ ਵਿੱਚੋਂ।
ਭਾਈ ਪਤਾ ਨਹੀਂ ਜੀ।
ਹਾਂਜੀ ਹਾਂਜੀ,
ਛੇਤੀ ਜੜਾ ਦੇਵਾਂ।
ਨਹੀਂ ਤੁਸੀਂ ਪੂਰੀ ਉਂਗਲੀਆਂ ਕੜਾ ਬਣਾਈ ਬਸ।
ਜੁੜ ਗਈਆਂ, ਜੁੜ ਗਈਆਂ। ਉਹ ਆਪ ਹੀ ਜੋੜਦੇ ਯਾਰ,
ਨਹੀਂ ਨਹੀਂ
ਪੈਂਦੇ ਤੂੰ ਹਾਰ ਮੰਨ ਲਾ।
ਬਾਹਾਂ
ਉਹ ਆਪ ਹੀ ਜੋੜਦੇ।
ਬਾਹਾਂ ਦੁਖਣ ਲੱਗ ਪਈਆਂ, ਮੈਂ ਆਪ ਹਾਰ ਮੰਨ
ਕੋਈ ਨਹੀਂ ਭਾਜੀ, ਮੈਂ ਕਿਤੇ ਬੈਠਾ, ਤੁਹਾਨੂੰ ਕਰਦਾ ਬੈਕ ਕਾਲ।
ਨਾ
ਲੈਂਦਾ ਭਾਜੀ।
ਨਹੀਂ ਨਹੀਂ
ਨਾ, ਭਰਾ ਨੂੰ ਝੂਠਾ ਪਾ ਪੈਂਦੇ, ਕਹਿੰਦੇ ਜੁੜ ਗਈਆਂ, ਜੋੜਦੇ ਪੈਂਦੇ, ਜੋੜਦੇ,
ਜੋੜਦੇ, ਆਪ ਹੀ ਜੋੜਦੇ ਯਾਰ। ਉਹ ਨਹੀਂ ਜੁੜੀਆਂ ਯਾਰ ਭਾਜੀ।
ਨਹੀਂ
ਬਾਹਾਂ ਥੱਕ ਗਈਆਂ।
ਹਾਂ, ਨਹੀਂ ਜੁੜੀਆਂ ਭਾਜੀ ਯਾਰ।
ਨਹੀਂ ਭਾਜੀ, ਇਹ ਨਹੀਂ ਜੁੜੀਆਂ
ਨਹੀਂ ਨਹੀਂ
ਨਹੀਂ ਜੁੜੇ।
ਯਾਰ।
ਭਾਜੀ ਯਾਰ ਇਹ ਤਾਂ ਤੁਹਾਡੇ
ਭਾਈ, ਗੱਲ ਬਣੀ ਨਹੀਂ ਯਾਰ।
ਐਦਾਂ ਕਰ, ਇੱਧਰ ਨੂੰ ਫੋਨ ਕਰ ਆ, ਮੇਰੇ ਕੋਲ ਸੁੱਕ ਲੈ ਲੈ, ਇਹਨੇ ਜੋੜ ਲਾ।
ਹਾਂ,
ਨਹੀਂ ਭਾਜੀ, ਇਹ ਪਹਿਲੀ ਵਾਰ ਹੋਇਆ ਜ਼ਿੰਦਗੀ 'ਚ ਤਾਂ ਕੰਮ ਨਹੀਂ ਕੀਤੀ, ਪਰ ਜਿੰਨੀ ਉਹਨੂੰ ਵੀ ਪਤਾ।
ਕੋਈ ਹੋਰ ਆ ਜਾ, ਤੂੰ ਆ, ਉਹ ਤੈਨੂੰ ਦੇਖ ਲੈਂਦੇ ਆ।
ਓਏ ਆਓ ਆਓ ਆਓ, ਚੱਲ ਉੱਠ।
ਜਾ ਆ ਜਾ ਆ ਜਾ।
ਚੱਲ ਆ, ਉਹ ਟੜਾ ਤੇ
ਵਾਹ ਵਾਹ, ਉੱਠ ਉੱਠ। ਉਹ
ਨਹੀਂ ਨਹੀਂ,
ਉਹ ਉਂਗਲਾਂ ਹੀ ਦੇਖਣੀਆਂ, ਉੱਠਦਾ ਸਹੀ
ਨਹੀਂ ਨਹੀਂ, ਆ ਪਿੰਦੇ ਪਿੰਦੇ।
ਚੱਲ ਆ ਭਾਜੀ।
ਉੱਠ ਕੇ ਦੇਖ ਸਹੀ। ਚੱਲ
ਕਰਦੇ ਸੀ ਭਾਈ ਭਾਈ ਕੋਈ ਵੀ ਕਾਰਡ ਕੱਢਿਓ, ਉਹਦਾ ਸਾਈਨ ਆਉਣਾ ਮੈਨੂੰ ਜਿਹੜਾ ਦਾ ਦਿੰਦੇ ਸਾਈਨ ਕਰਕੇ ਨਾ ਇੱਕ ਵਾਰੀ ਕੈਮਰੇ ਦੇ ਦਿਖਾ ਦਿਓ।
ਕਰੋ ਕਰੋ ਭਾਈ।
ਸਾਰਿਆਂ ਦੇ ਸਾਈਨ ਆ ਭਾਜੀ।
ਹੋਰ ਹੋਰ ਤਾਂ ਚੱਕ ਲਈ
ਹਾਂ, ਕੱਢ ਦੇ, ਕੋਈ ਵੀ ਕੱਢ ਦੇ ਤੂੰ।
ਆ ਹਾਂਜੀ ਕੱਢ ਲਿਆ।
ਕੋਈ ਕੈਮਰਾ ਦਿਖਾ ਦਿਓ।
ਆ ਆ ਗਿਆ ਜੀ। ਸਾਈਨ ਕਰ ਦਵਾਂ ਆਪਣੇ?
ਹਾਂਜੀ ਹਾਂਜੀ।
ਦੇਖੀ ਨਾ ਇਧਰ ਨੂੰ ਭਾਜੀ।
ਨਹੀਂ ਭਾਜੀ, ਐਂ ਦੇਖ ਲਓ।
ਆ ਵਾ, ਆ ਦੇਖ ਲਓ ਜੀ ਇੱਧਰ।
ਹਾਂ, ਠੀਕ ਹੈ ਜੀ, ਠੀਕ ਆ, ਠੀਕ
ਹਾਂਜੀ ਭਾਜੀ ਕਰਦੇ।
ਕਰਦੇ ਭਾਜੀ।
ਕਰਦੇ।
ਭਾਈ ਮੈਨੂੰ ਕਿਤੇ ਵੀ ਰੋਕ ਦਿਓ, ਮੈਂ ਰੋਕ ਲੈਂਦਾ।
ਰੁਕ ਜਾਓ ਭਾਜੀ।
ਇੱਥੇ ਪਤਾ ਨਾ ਇਹ ਵੀ ਪਤਾ ਚੇਤੇ ਰੱਖੋ ਤੁਹਾਡਾ
ਹਾਂਜੀ ਪੱਕਾ ਕੀਤਾ
ਕੋਈ ਤੁਹਾਨੂੰ ਦਿਖਾਈ ਨਹੀਂ ਪਤਾ ਕਿਹੜੇ ਕਹਿੰਦਾ ਤੁਹਾਨੂੰ ਭਾਈ
ਦਿਖਾਇਆ ਨਾ।
ਅਰੇ ਪੂਰੀ ਗੌਰ ਨਾਲ ਦੇਖਦੇ ਆ ਕਿ ਮੈਂ ਫੜਨਾ ਹੁਣ ਕਿੱਦਾਂ ਕਰਦਾ।
ਮੈਂ ਦੇਖ ਲਿਆ ਭਾਜੀ ਕੀ ਸੀ।
ਕੀ ਦੇਖ ਲਿਆ ਭਾਜੀ? ਕੀ ਕੀਤਾ ਭਾਜੀ?
ਮੈਂ ਵੀ ਚੀਜ਼ ਦੇਖ ਮੈਂ ਵੀ ਦੇਖ ਲਈ ਹੈ, ਦੇਖ ਲਈ ਮੈਂ।
ਕਰੋ ਕਰੋ ਕਰੋ।
ਭਾਈ ਦਾ
ਦੇਖੀ ਕਰਾਣਾ।
ਆ
ਦੇਖੀ ਕਿ ਕੀ ਇਹ ਬਾਤ ਕਰਨੀ।
ਦੋ ਮਿੰਟ, ਦੋ ਮਿੰਟ ਭਾਜੀ ਬਹਿ ਜਾ ਇੱਧਰ।
ਹਾਂਜੀ ਆਪਾਂ ਫੋਟੋ ਦੇਖ ਲਈਏ।
ਕਿਹੜਾ ਹੀ ਭਾਈ ਕਾਰਡ
ਮੈਂ ਦੇ ਮੈਨੂੰ ਪਤਾ।
ਦੱਸੋ, ਕਿਹੜਾ ਸੀ ਦੱਸੋ।
ਹਾਂ ਚਲੋ ਖੋਲੋ ਤੁਸੀਂ ਪਹਿਲਾਂ।
ਤੁਹਾਨੂੰ ਦੱਸਣਾ ਆ।
ਆਈ ਸੀ ਆਇਆ
ਹਾਂ, ਉਦੋਂ ਦਾ ਉੱਪਰ ਹੀ ਪਿਆ ਸੀ।
ਇਹ ਉੱਪਰ ਹੀ ਪਿਆ ਉਦੋਂ ਦਾ, ਉੱਪਰ ਹੀ ਪਿਆ, ਉੱਪਰ ਹੀ ਪਿਆ,
ਉੱਪਰ ਹੀ ਇੱਕ ਉੱਪਰ ਪਿਆ ਨਾ। ਹਾਂ, ਇਹਨੂੰ ਆਪਾਂ ਵੀ ਪਰ ਇਹ ਇਹਨੂੰ ਕਿੰਨੇ ਮਰਜ਼ੀ ਪੱਤੇ ਰੱਖ ਇੱਥੇ ਰੱਖ ਦੋ, ਇੱਥੇ ਰੱਖ ਦੋ ਕਿੰਨੇ ਮਰਜ਼ੀ, ਇਹਦੇ ਉੱਤੋਂ ਉੱਤੋਂ ਇੱਥੇ ਰੱਖ ਦੋ।
ਇਹ ਉੱਪਰ ਹੀ ਪਿਆ। ਹੈਂ, ਹਾਂ
ਜਿੰਨੇ ਮਰਜ਼ੀ ਪੱਤੇ।
ਨਹੀਂ
ਜਿੰਨੇ ਮਰਜ਼ੀ ਪੱਤੇ ਚੱਕ ਲਓ।
ਇੱਕ ਵਾਰੀ ਜਾ ਕੇ ਰੱਖ।
ਮੈਂ ਛੱਡੋ ਬਸ, ਢਿੱਲੀ ਛੱਡ ਦੋ ਤਾਸ਼, ਤਾਸ਼ ਢਿੱਲੀ ਛੱਡ ਦੋ।
ਹਾਂ, ਇਹ ਇੱਥੇ ਰੱਖ ਦੋ। ਹਾਂਜੀ ਹਾਂਜੀ, ਛੱਡ ਛੱਡ, ਇੱਥੇ ਰੱਖ ਦੇ। ਇਹ ਪੱਤਾ ਭਾਜੀ ਆਪਾਂ ਸੈਂਟਰੋ ਸੈਂਟਰੋ ਡੈਕ ਕਿਤੇ ਵੀ ਪਾਤਾ ਪੱਤਾ ਭਾਜੀ ਕਿਤੇ ਵੀ ਗਿਆ ਜਾਂ ਦੇਖੋ, ਜੇ ਤੁਹਾਨੂੰ ਮੈਂ ਚੁਟਕੀ ਮਾਰੀ ਪੱਤਾ ਉੱਤੇ ਆ ਸਕਦਾ, ਤੁਸੀਂ ਮੰਨ ਸਕਦੇ ਹਾਂ ਜਾਂ ਨਾ?
ਹਾਂ
ਆ ਸਕਦਾ ਉੱਪਰ?
ਹਾਂ ਜਾਂ ਨਾ? ਹਾਂ ਜਾਂ ਨਾ?
ਨਹੀਂ
ਨਹੀਂ ਆ ਸੀਗਾ ਪੱਤਾ, ਆ ਸੀਗਾ ਪੱਤਾ।
ਨਹੀਂ ਨਹੀਂ
ਕਈ ਵਾਰ ਭਾਜੀ ਗਲਤ ਹੋ ਜਾਂਦਾ ਕੰਮ, ਠੀਕ ਆ ਭਾਜੀ। ਜੇ ਮੈਂ ਪੱਤਾ ਉਹਦੇ ਉੱਤੇ ਜਾ ਕੇ ਤੁਸੀਂ ਮੰਨ ਸਕਦੇ ਹਾਂ ਜਾਂ ਨਾ?
ਨਹੀਂ, ਫੇਰ ਤਾਂ
ਪਹਿਲਾਂ ਪੱਤਾ ਸਿੱਧਾ ਕਰਿਓ।
ਉੱਪਰ ਦੀ
ਯਾਰ ਭਾਈ ਬਹੁਤ
ਹੋਰ ਯਾਰ ਭਾਈ
ਇਧਰ ਆ ਕਹਿੰਦੇ ਜਾਦੂ ਫੜਨਾ ਜੀ ਇੱਧਰ ਭਾਜੀ ਨੇ, ਦੇਖ ਲਓ ਨਵੀਂ
ਸਿਰਾ ਯਾਰ ਭਾਜੀ, ਸਿਰਾ ਯਾਰ ਭਾਜੀ ਦਾ। ਇਹ ਮੈਂ ਭਾਈ
ਨਹੀਂ, ਉਹ ਪਹਿਲੀ
ਹੱਥ ਕਰਾਤੀ।
ਸਾਨੂੰ ਫੜ ਲਿਆ।
ਤਾਸ਼ ਭਾਜੀ ਦਾ ਜਿਹੜਾ ਪੱਤਾ ਸੀ ਉੱਤੇ ਹੀ ਸੀ, ਉਹ ਦੇਖਣ ਡਿਆ ਸੀ ਉਹ।
ਨਹੀਂ ਭਾਈ,
ਨਹੀਂ ਪਰ ਉਹ ਤਾਂ ਇੱਧਰ ਰੱਖਤਾ, ਉਧਰੋਂ ਆਪ ਹੀ ਚਲ ਗਿਆ ਉਧਰੋਂ।
ਓਏ ਹੋਏ,
ਹੁਣ ਤੁਸੀਂ ਮੰਨਗੇ ਹੱਥ ਭਾਜੀ?
ਉਹ ਜਦੋਂ ਤੂੰ ਪੱਤਾ ਫੜਿਆ ਨਾ, ਅਸੀਂ ਦੇਖ
ਨਹੀਂ ਭਾਈ, ਮੰਨ ਗਏ,
ਇਹ
ਲਿਆ ਵੀ ਉੱਪਰ ਹੀ ਪੱਤਾ
ਮੰਨ ਗਏ।
ਉੱਪਰ ਹੀ ਆ ਮੈਂ।
ਪਿਆ ਆ, ਪੂਰੀ ਤਾਜ ਦੇ ਉੱਪਰ ਹੀ ਪਿਆ ਆ। ਮੈਂ ਕਿਹਾ ਉਹ ਉਹ ਚੀਜ਼
ਠੀਕ ਹੈ ਭਾਜੀ, ਭਾਜੀ ਮੈਂ ਦੇ।
ਹੱਥ ਪਾ ਗਈ ਪੂਰੀ।
ਨਹੀਂ ਨਹੀਂ ਉਹ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡਾਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡਾਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।